ਸਤਿ ਸ਼੍ਰੀ ਅਕਾਲ, ਮੈਂ ਵੀਰਪਾਲ ਕੌਰ, ਤੁਸੀਂ ਵੇਖ ਰਹੇ ਹੋ aone Punjabi T V। Live program ਵਿੱਚ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਆਪਦੀਆਂ ਮੁੱਖ ਖਬਰਾਂ ਤੇ ਵਿਸ਼ੇਸ਼ ਚਰਚਾ ਕਰਨ ਜਾ ਰਹੇ ਹਾਂ। ਤਾਂ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੁਰਿੰਦਰ ਸਿੰਘ ਢੀਂਡਸਾ ਜੀ। ਢੀਂਡਸਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਵੀਰਪਾਲ ਜੀ।
ਜੀ ਢੀਂਡਸਾ ਜੀ, ਜਿਹੜੀ ਇਸ ਸਮੇਂ ਦੀ ਵੱਡੀ ਖਬਰ ਆ ਰਹੀ ਆ, ਸਵਾਰੀਆਂ ਨਾਲ ਭਰੀ ਹੋਈ ਪੀਆਰਟੀਸੀ ਬੱਸ ਦੀ ਟਰੱਕ ਨਾਲ ਭਾਰੀ ਟੱਕਰ ਹੋਈ ਹੈ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੀ ਇੱਕ ਪਾਤੜਾਂ ਸਾਈਡ ਤੋਂ ਇੱਕ ਬੱਸ ਆ ਰਹੀ ਹੈ, ਉਹ ਕਿਤੇ ਨਾ ਕਿਤੇ ਸਪੀਡ ਜ਼ਿਆਦਾ ਫਾਸਟ ਹੋਣ ਕਰਕੇ ਆਹਮੋ ਸਾਹਮਣੇ ਟੱਕਰ ਦੱਸੀ ਜਾ ਰਹੀ ਹੈ, ਜੋ ਮੀਡੀਆ 'ਚ ਵੀਡੀਓ viral ਹੋ ਰਹੀ ਹੈ।
ਜੀ ਜੀ ਹੂੰ
ਉਹ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਹੈ, ਇੱਕ ਤਾਂ ਬਰਸਾਤ ਦਾ ਮੌਸਮ ਹੈ, ਦੂਜਾ ਅੱਜ ਕੱਲ੍ਹ ਜ਼ਿਆਦਾ ਜਿਹੜੇ ਤੇਜ਼ ਰਫ਼ਤਾਰ ਦਾ ਕਾਰਨ ਵੀ ਹੋ ਸਕਦਾ ਹੈ ਕਿ ਅਗਰ ਆਪਾਂ ਕਿਤੇ ਕੋਈ ਗੱਡੀ ਚਲਾਉਂਦੇ ਹਾਂ ਜਾਂ ਟਰੱਕਾਂ, ਤੁਹਾਨੂੰ ਦੇਖਿਆ ਹੋਣਾ ਕਿ ਜਿਹੜੇ ਪ੍ਰਾਈਵੇਟ ਬੱਸ ਵਾਲੇ ਨੇ ਜਾਂ ਸਰਕਾਰੀ, ਉਹਨਾਂ ਦੀ ਸਪੀਡ ਇੰਨੀ ਜ਼ਿਆਦਾ ਹੁੰਦੀ ਹੈ ਕਿ ਇੱਕ ਤਾਂ ਉਹਨਾਂ ਦਾ ਟਾਈਮ ਚੱਕਣਾ ਹੁੰਦਾ, ਦੂਜਾ ਇਹ ਹੈ ਕਿ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਹੀ ਨਹੀਂ, ਉਹ ਇੰਨਾ ਤੇਜ਼ ਚਲਾਉਂਦੇ ਨੇ ਕਿ ਸਾਹਮਣੇ ਵਾਲੇ ਬੰਦੇ ਨੂੰ ਆਪ ਹੀ ਆਪਣੀ ਜਾਨ ਬਚਾਉਣੀ ਪੈਂਦੀ ਹੈ।
ਜੀ ਹੂੰ ਜੀ ਹੂੰ ਜੀ ਜੀ
ਤਾਂ ਜਿਹੜੇ ਤੁਸੀਂ ਬੱਸ ਇਹ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਟਰੱਕ ਸਾਹਮਣੇ ਬੱਸ ਟੱਕਰ ਹੋਈ ਹੈ, ਤਾਂ ਮੇਰੇ ਹਿਸਾਬ ਨਾਲ ਇਹੀ ਇਹਦੇ ਕਰਕੇ ਹੀ ਹੋਈ ਹੈ। ਔਰ ਪਰਮਾਤਮਾ ਦੀ ਇੰਨੀ ਕੁ ਕਿਰਪਾ ਰਹੀ ਕਿ ਸਵਾਰੀਆਂ ਥੋੜ੍ਹੀਆਂ ਜਿਹੀਆਂ ਕਹਿੰਦੇ ਫੱਟੜੇ ਹੋਈਆਂ ਨੇ, ਹਲਕੀਆਂ ਫੁਲਕੀਆਂ ਚੋਟਾਂ ਹੀ ਵੱਜੀਆਂ ਨੇ, ਕਿ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ।
ਜੀ ਹੂੰ ਜੀ
ਅਤੇ ਆਪਾਂ ਅਸੀਂ ਤਾਂ ਇਹੀ ਕਹਿੰਦੇ ਕਿ ਦਰਸ਼ਕਾਂ ਨੂੰ ਕਿ ਭਾਈ ਅਗਰ ਤੁਸੀਂ ਗੱਡੀ ਚਲਾਉਣੀ ਵੀ ਹੈ, ਚਾਹੇ ਟਰੱਕ ਵਾਲੇ ਨੇ, ਕਾਰਾਂ ਵਾਲੇ ਨੇ ਜਾਂ ਬੱਸਾਂ ਵਾਲੇ ਨੇ, ਕਿ ਭਾਈ ਤੁਸੀਂ ਇੰ- ਇੰਨੀ ਸਪੀਡ ਨਾ ਤੇਜ਼ ਚਲਾਓ ਕਿ ਸਾਹਮਣੇ ਵਾਲੇ ਬੰਦੇ ਦੀ ਵੀ ਜਾਨ ਜਾਨ ਜਾ ਸਕਦੀ ਹੈ।
ਹੂੰ ਜੀ ਹੂੰ ਇੱਥੇ ਭਾਰੀ ਨੁਕਸਾਨ ਵੀ ਵਾਪਰ ਸਕਦਾ ਸੀਗਾ।
ਹਾਂ, ਭਾਰੀ ਬੱਸ, ਦੇਖੋ ਗੱਲ ਉਹੀ ਹੈ ਕਿ ਬੱਸ 'ਚ ਕਿੰਨੀਆਂ ਸਵਾਰੀਆਂ ਹੁੰਦੀਆਂ ਨੇ, ਅਗਰ ਆਪਾਂ ਦੇਖਿਆ ਜਾਵੇ ਬਵੰਜਾ ਤਰਵੰਜਾ ਸੀਟਾਂ ਤਾਂ ਅਲਾਉ ਹੁੰਦੀਆਂ ਨੇ, ਅਗਰ ਉਹਨਾਂ ਵਿੱਚੋਂ ਬਜ਼ੁਰਗ ਵੀ ਹੋਣੇ ਔਰ ਬੱਚੇ ਵੀ ਹੋਣੇ।
ਜੀ ਹੂੰ ਜੀ ਹੂੰ
ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਅਗਰ ਸੱਟ ਵੱਜਦੀ ਵੀ ਆ ਦਿਨਾਂ 'ਚ, ਤਾਂ ਕਿਤੇ ਨਾ ਕਿਤੇ ਹੁਣ ਆਉਣ ਆਹ ਦੋ ਕੁ ਮਹੀਨੇ ਬਾਅਦ ਠੰਡ ਆ ਜਾਣੀ ਹੈ, ਜਿਨ੍ਹਾਂ ਦੇ ਅੰਦਰੂਨੀ ਸੱਟਾਂ ਵੱਜਦੀਆਂ ਨੇ ਜਾਂ ਚ- ਗਿਰਦੇ ਨੇ, ਐਕਸੀਡੈਂਟ ਹੁੰਦੇ ਨੇ, ਉਹ ਕਿਤੇ ਨਾ ਕਿਤੇ ਉਹਨਾਂ ਦੇ ਫਿਰ ਪੇਨ ਬਹੁਤ ਹੁੰਦੀ ਹੈ ਠੰਡ ਵੇਲੇ, ਬੋਡੀ ਪੇਨ ਕਰਦੀ ਹੈ।
ਜੀ ਹੂੰ ਜੀ
ਤਾਂ ਬਸ ਇਹੀ ਆਪਾਂ ਤਾਂ ਪਰਮਾਤਮਾ ਤੋਂ ਅਰਦਾਸ ਕਰਦੇ ਹਾਂ ਕਿ ਭਾਈ ਅਗਰ ਐਸੀਆਂ ਚੀਜ਼ਾਂ ਐਕਸੀਡੈਂਟ ਨਾ ਹੋਣ, ਅਗਰ ਬਾਈ ਚਾਂਸ ਹੋ ਜਾਂਦੇ ਨੇ ਤਾਂ ਮਾਨੀ ਜਾਨੀ ਨੁਕਸਾਨ ਜਿਹੜਾ ਉਹ ਤੋਂ ਬਚਾ ਕੇ ਰੱਖੋ।
ਜੀ ਜੀ ਤੁਹਾਨੂੰ ਇੱਥੇ ਕੀ ਲੱਗਦਾ ਕਿ ਟਰੱਕ ਡਰਾਈਵਰਾਂ ਦੀ ਗਲਤੀ ਹੋ ਸਕਦੀ ਹੈ?
ਹਾਂ, ਇਹ ਤੁਸੀਂ ਬਹੁਤ ਵਧੀਆ ਗੱਲ ਕਰੀ ਹੈ ਕਿ ਹੋ ਸਕਦਾ ਹੈ ਕਿ ਉਹਨਾਂ ਨੇ ਕੋਈ ਡਰਿੰਕ ਕੀਤੀ ਹੋਵੇ ਜਾਂ ਕੋਈ, ਜਿਵੇਂ ਕਿ ਤੁਸੀਂ ਦੇਖਿਆ ਹੋਣਾ ਜ਼ਿਆਦਾਤਰ ਸਾਡੇ ਜਿਹੜੇ ਡਰਾਈਵਰ ਭਰਾ ਹੁੰਦੇ ਨੇ, ਉਹ ਕਿਤੇ ਨਾ ਕਿਤੇ ਰਾਤ ਨੂੰ ਰਿਲੈਕਸ ਹੋਣ ਦੇ ਚੱਕਰ 'ਚ ਦਾਰੂ ਪੀ ਲੈਂਦੇ ਨੇ, ਜਾਂ ਜ਼ਿਆਦਾਤਰ ਇਹ ਵੀ ਉਹਨਾਂ ਦੇ ਕਈ ਵਾਰ ਇਲਜ਼ਾਮ ਲੱਗਦੇ ਰਹੇ ਨੇ, ਉਹਨਾਂ ਦੇ ਕਲੇਮ ਲੱਗਦੇ ਰਹੇ ਨੇ।
ਜੀ ਹੂੰ ਜੀ ਹੂੰ ਹੂੰ
ਕਿ ਉਹ ਭੁੱਕੀ, ਨਸ਼ਾ ਜਾਂ ਅਫੀਮ ਖਾ ਕੇ ਵੀ ਡਰਾਈਵ ਕਰਦੇ ਨੇ।
ਜੀ।
ਤਾਂ ਇਹ ਵੀ ਹੋ ਸਕਦਾ ਕਿ ਇਹ ਵੀ ਕਾਰਨ ਹੋ ਸਕਦਾ ਕਿ ਕਿਤੇ ਨਾ ਕਿਤੇ ਸ਼ਾਇਦ ਕਿਸੇ ਨੇ, ਸਰ ਪੀਆਰਟੀਸੀ ਵਾਲਾ ਡਰਾਈਵਰ ਦਿੱਤੇ ਨੇ, ਮੈਂ ਕੁਛ ਕਹਿ ਸਕਦਾ ਕਿ ਉਹਨਾਂ ਨਸ਼ਾ ਕੀਤਾ ਨਹੀਂ ਕੀਤਾ, ਕਿਉਂਕਿ ਉਹ ਤਾਂ ਸਰਕਾਰੀ ਮੁਲਾਜ਼ਮ ਹੀ ਹੈ।
ਹੂੰ। ਜੀ। ਨਹੀਂ।
ਤਾਂ ਅਗਰ ਮੈਨੂੰ ਟਰੱਕ ਦੀ ਗੱਲ ਲੱਗਦਾ ਤਾਂ ਸ਼ਾਇਦ ਹੋ ਸਕਦਾ ਕਿ ਟਰੱਕ ਵਾਲੇ ਨੇ ਕੁਛ ਕੀਤਾ ਹੋਵੇ। ਹਾਂ, ਅਗਰ ਦੋਨਾਂ ਨੇ ਨਹੀਂ ਕੀਤਾ ਤਾਂ ਫਿਰ ਇਹਦੇ ਵਿੱਚ ਅਗਰ ਤੇਜ਼ ਰਫ਼ਤਾਰ ਦੀ ਗੱਲ ਕਰਦੇ ਹਾਂ, ਕਿਉਂਕਿ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ।
ਹੂੰ। ਜੀ। ਹੂੰ।
ਅਗਰ ਤੇਜ਼ ਰਫ਼ਤਾਰ ਹੈ ਤਾਂ ਪੀਆਰਟੀਸੀ ਵਾਲਿਆਂ ਤੁਹਾਨੂੰ ਪਤਾ ਹੀ ਆ ਜੀ, ਪ੍ਰਾਈਵੇਟ ਬੱਸਾਂ ਵਾਲੇ ਬਹੁਤ ਤੇਜ਼ ਚੱਲਦੇ ਨੇ, ਕਿਉਂਕਿ ਉਹਨਾਂ ਨੇ ਜੋ ਟਾਈਮ ਅੱਗੇ ਦਿੱਤਾ ਹੁੰਦਾ, ਇਹ ਉਹਨਾਂ ਨੂੰ ਪਤਾ ਹੀ ਹੈ ਸਾਨੂੰ ਤੀਹ ਸੈਕਿੰਡ ਚਾਲੀ ਸੈਕਿੰਡ ਦਾ ਹੀ ਸਿਰਫ ਉੱਥੇ ਸਟਾਪੇਜ ਮਿਲਦਾ ਹੈ।
ਜੀ।
ਉਹਨੂੰ ਕਵਰ ਕਰਨ ਦੇ ਚੱਕਰ 'ਚ ਤੇਜ਼ ਰਫ਼ਤਾਰ ਨਾਲ ਸ਼ਾਇਦ ਐਕਸੀਡੈਂਟ ਹੋ ਸਕਦਾ।
ਜੀ, ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਾਹਲੀ ਕਾਰਨ ਵੀ ਨੁਕਸਾਨ ਹੋ ਸਕਦਾ ਹੈਗਾ।
ਹਾਂ, ਉਹੀ ਗੱਲ ਹੈ, ਦੇਖੋ ਤੇਜ਼ ਰਫ਼ਤਾਰ ਦਾ ਆਪਾਂ ਕਾਹਲੀ ਕਹਿ ਦਈਏ, ਇੱਕ ਪੰਜਾਬੀ ਦਾ ਵਰਡ ਹੈ।
ਹੂੰ। ਜੀ।
ਆਪਾਂ ਕਹਿੰਦੇ ਤੇਜ਼ ਰਫ਼ਤਾਰ ਹੋ ਗਈ ਜੀ ਜਾਂ ਕਾਹਲੀ ਮਚਾਲੀ, ਇਹ ਪੰਜਾਬੀ ਦੇ ਇੱਕ ਵਰਡ ਨੇ, ਹੈਲਪਿੰਗ ਵਰਬ ਜਿਹਨੂੰ ਕਹਿ ਦਈਏ। ਹਾਂ, ਉਹੀ ਗੱਲ ਹੈ ਕਿ ਅਗਰ ਤੇਜ਼ ਰਫ਼ਤਾਰ ਨਾਲ ਇਹ ਦੁਰਘਟਨਾ ਹੋਈ ਹੈ ਤਾਂ ਕਿਤੇ ਨਾ ਕਿਤੇ ਉਹੀ ਗੱਲ ਹੈ ਕਿ ਇੱਕ ਲਿਮਿਟ 'ਚ ਚੱਲਣਾ ਚਾਹੀਦਾ ਸਾਡੇ ਡਰਾਈਵਰ ਵੀਰਾਂ ਨੂੰ, ਅਤੇ ਨਾਲ ਹੀ ਇਹ ਦੇਖਣਾ ਚਾਹੀਦਾ ਕਿ ਦੂਜੇ ਜਿਹੜੇ ਸਾਹਮਣੇ ਬੰਦਾ ਹੁੰਦਾ ਉਹਦੀ ਵੀ ਇੱਕ ਪਰਿਵਾਰ ਹੈ, ਉਹਦੀ ਵੀ ਇੱਕ ਜਾਨ ਹੈ, ਉਹਦੀ ਵੀ ਸੁਰੱਖਿਆ ਕਰਨਾ, ਉਹਦਾ ਦੇਖਭਾਲ ਕਰਨਾ, ਧਿਆਨ ਨਾਲ ਚਲਾਓ, ਉਹ ਤਾਂ ਤੁਹਾਡਾ ਹੀ ਫਰਜ਼ ਬਣਦਾ।
ਜੀ। ਜੀ। ਹੂੰ। ਜੀ, ਤਾਂ ਜੇ ਆਪਾਂ ਅਗਲੀ ਖਬਰ ਤੇ ਗੱਲ ਕਰੀਏ, ਮੀਂਹ ਕਾਰਨ ਸਬਜ਼ੀਆਂ ਦੇ ਰੇਟ ਬਹੁਤ ਵੱਧ ਚੁੱਕੇ ਨੇ। ਤਾਂ ਇੱਥੇ ਜਿਵੇਂ ਪਿਆਜ਼ ਤੇ ਟਮਾਟਰ ਦਾ ਰੇਟ ਆ ਪੰਜਾਹ ਰੁਪਏ ਕਿਲੋ ਹੋ ਚੁੱਕਾ ਹੈ।
ਹਾਂਜੀ, ਤੁਸੀਂ ਗੱਲ ਬਿਲਕੁਲ ਸਹੀ ਕਹਿ ਰਹੇ ਹੋ ਕਿ ਤੁਸੀਂ ਦੇਖਿਆ ਹੀ ਹੈ ਹੁਣ ਪ- ਪੰਜਾਬ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ।
ਜੀ।
ਬਰਸਾਤ ਹੋਣ ਕਰਕੇ ਜਿਹੜੀਆਂ ਆਪਣੇ ਸਬਜ਼ੀਆਂ ਨੇ ਕਿਸਾਨ ਵੀਰਾਂ ਦੀਆਂ, ਉਹ ਕਿਤੇ ਨਾ ਕਿਤੇ ਖਰਾਬ ਹੋ ਰਹੀਆਂ ਨੇ।
ਹੂੰ। ਜੀ।
ਜਦੋਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਚੀਜ਼ ਜ਼ਿਆ ਡਿਮਾਂਡ ਜ਼ਿਆਦਾ ਹੋਵੇ ਅਤੇ ਪੈਦਾਵਾਰ ਘੱਟ ਹੋਵੇ ਤਾਂ ਕਿਤੇ ਨਾ ਕਿਤੇ ਇਹਨੇ ਨੈਚੁਰਲੀ ਹੈ ਕਿ ਉਹਦਾ ਰੇਟ ਵਧੇਗਾ ਹੀ ਵਧੇਗਾ, ਕਿਉਂਕਿ ਜਿਹੜੀ ਚੀਜ਼ ਖਰਾਬ ਹੋ ਗਈ, ਜਿੰਨੀ ਸਬਜ਼ੀ ਆਪਣੀ ਬਚ ਜਾਂਦੀ ਹੈ, ਸਹੀ ਹੈ, ਮਤਲਬ ਸਾਫ਼ ਸੁਥਰੀ ਹੈ, ਕਿਸਾਨ ਵੀਰ ਉਹੀ ਮੰਡੀਆਂ 'ਚ ਲੈ ਕੇ ਆਉਂਦੇ ਨੇ।
ਜੀ। ਹੂੰ। ਜੀ। ਹੂੰ।
ਖਾਣ ਵਾਲੇ ਅਗਰ ਦੇਖਿਆ ਜਾਵੇ ਪਾਪੂਲੇਸ਼ਨ ਦੇ ਹਿਸਾਬ ਨਾਲ ਹਜ਼ਾਰ ਘਰ ਹੈ ਤਾਂ ਕਿਸਾਨ ਲਾਉਣ ਵਾਲੇ ਹੀ ਬੰਦੇ ਦਸ ਵੀਹ ਨੇ।
ਜੀ।
ਜ਼ਿਆਦਾਤਰ ਆਪਣੇ ਕਿਸਾਨ ਵੀਰ ਸਬਜ਼ੀਆਂ ਬਹੁਤ ਘੱਟ ਉਗਾਉਂਦੇ ਨੇ।
ਜੀ।
ਜ਼ਿਆਦਾਤਰ ਆਪਣੇ ਜਿਹੜਾ ਨਾਲ ਦਾ ਜ਼ਿਲ੍ਹਾ ਹੈ ਮਲੇਰਕੋਟਲਾ, ਜਿਹੜਾ ਹੁਣੇ ਹੁਣੇ ਬਣਿਆ, ਕਿਤੇ ਨਾ ਕਿਤੇ ਸਬਜ਼ੀਆਂ ਆਪਾਂ ਨੂੰ ਖਾਣ ਪੀਣ ਦੀਆਂ ਉੱਥੇ ਹੀ ਆ ਰਹੀਆਂ ਨੇ।
ਹੂੰ। ਜੀ।
ਜੇ ਆਪਾਂ ਗੱਲ ਕਰੀਏ ਜਿਵੇਂ ਭਿੰਡੀ ਚੱਲ ਰਿਹਾ, ਕੱਦੂ ਚੱਲ ਰਿਹਾ, ਟਮਾਟਰ ਹੋ ਗਿਆ ਅਤੇ ਕੁਛ ਜਿਹੜੀਆਂ ਇਸ ਟਾਈਮ ਫਲਦਾਰ ਆ ਰਹੀਆਂ ਨੇ, ਤਾਂ ਕਰੇਲਾ ਹੋ ਗਿਆ, ਇਹ ਕਿਤੇ ਨਾ ਕਿਤੇ ਸਾਨੂੰ ਜਿਹੜਾ ਸਾਡਾ ਮਲੇਰਕੋਟਲਾ ਏਰੀਆ ਉੱਥੋਂ ਆ ਰਹੀਆਂ ਨੇ।
ਹੂੰ। ਜੀ। ਹੂੰ। ਜੀ।
ਕੁਛ ਕਿਸਾਨ ਵੀਰ ਆਪਣੇ ਇਲਾਕੇ ਦੇ ਵੀ ਨੇ, ਪਟਿਆਲਾ ਏਰੀਏ ਦੇ, ਜਿਹੜੇ ਇਸ ਟਾਈਮ ਖੇਤੀ ਕਰ ਰਹੇ ਨੇ।
ਜੀ। ਹੂੰ। ਤਾਂ ਇੱਥੇ ਕਿਸਾਨਾਂ ਵੱਲੋਂ ਜਿਹੜੀਆਂ ਸਬਜ਼ੀਆਂ ਨੇਗੀਆਂ ਉਹ ਵੇਚੀ ਜਾਂਦੀਆਂ ਨੇ, ਉਹਨਾਂ ਦੇ ਰੇਟ ਉਹਨਾਂ ਨੂੰ ਉਹੀ ਭਾਅ ਨਾਲ ਮਿਲਦੇ ਨੇ?
ਦੇਖੋ, ਗੱਲ ਇਹ ਹੈ ਕਿ ਕੁਛ ਸਾਡੇ ਆਪਣੇ ਕਿਸਾਨ ਵੀਰ ਇਹ ਵੀ ਉਹਨਾਂ ਦੀ ਥੋੜ੍ਹੀ ਜਿਹੀ ਗੁੱਸਾ ਗਿਲਾ ਹੈ ਕਿ ਜੋ ਅਸੀਂ ਸ- ਦੇਖਭਾਲ ਕਰਦੇ ਹਾਂ, ਜਿੰਨੀ ਸਾਡੀ ਮਿਹਨਤ ਲੱਗਦੀ ਹੈ, ਸਾਨੂੰ ਓਨਾ ਉਹਦਾ ਪੈਸਾ ਨਹੀਂ ਮਿਲਦਾ।
ਜੀ। ਹੂੰ ਜੀ।
ਤੇ ਜਿਹੜੇ ਇੱਕ ਵਿਚੋਲੀਏ ਜਿਹਨੂੰ ਕਹਿ ਦਿੰਦੇ ਆਪਾਂ, ਆੜ੍ਹਤੀਆ ਲਾ ਲਓ ਜਾਂ ਇੱਕ ਬੋਲੀ ਕਰਕੇ ਆਪਣੇ ਇੱਕ ਯੂਪੀ ਬਿਹਾਰ ਦੇ ਲੋਕ ਨੇ ਜਾਂ ਪੰਜਾਬੀ ਲੋਕ ਨੇ ਜਿਹੜੇ ਇਸ ਟਾਈਮ ਰੇਹੜੀਆਂ 'ਤੇ ਵੇਚਦੇ ਨੇ, ਦੁਕਾਨਾਂ 'ਤੇ ਵੇਚਦੇ ਨੇ, ਕਿਤੇ ਨਾ ਕਿਤੇ ਉਹ ਵੀ ਪ੍ਰੋਫਿਟ ਲੈਂਦੇ ਨੇ।
ਹੂੰ ਜੀ। ਹੂੰ
ਅਗਰ ਮੰਡੀ ਦੀ ਗੱਲ ਕਰਦੇ ਹਾਂ, ਅਗਰ ਆਪਾਂ ਮੰਡੀ ਦੀ ਭਿੰਡੀ ਦੀ ਗੱਲ ਕਰਦੇ ਹਾਂ ਜਾਂ ਕੱਦੂ ਦੀ ਗੱਲ ਕਰਦੇ ਹਾਂ, ਤਾਂ ਦੇਖਿਆ ਗਿਆ ਕਿ ਹੁਣ ਉਹ ਮੰਡੀ 'ਚ ਹੀ ਪੈਂਤੀ ਚਾਲੀ ਰੁਪਏ ਵਿਕ ਰਿਹਾ।
ਜੀ।
ਮੰਡੀ ਤੋਂ ਬਾਅਦ ਅਗਰ ਉਹ ਆਪਣਾ ਕੋਈ ਜਿਹੜਾ ਮਜ਼ਦੂਰ ਮਤਲਬ ਰੇਹੜੀ ਵਾਲਾ ਵਪਾਰੀ ਹੈ ਜਾਂ ਜਿਹੜਾ ਬੰਦਾ ਰੇਹੜੀ 'ਤੇ ਵੇਚ ਰਿਹਾ ਜਾਂ ਦੁਕਾਨਾਂ 'ਤੇ ਵੇਚ ਰਿਹਾ ਦੁਕਾਨਦਾਰ ਭਾਈ ਆਪਣਾ, ਤਾਂ ਸਾਡੇ ਭਾਈਆਂ ਨੇ ਕੀ ਕਰਨਾ, ਦਸ ਪੰਦਰਾਂ ਰੁਪਈਏ ਹੋਰ ਰੇਟ ਅੱਪ ਕਰ ਦੇਣਾ।
ਜੀ। ਹੂੰ ਜੀ।
ਤਾਂ ਉਹੀ ਗੱਲ ਆ ਕਿ ਜਿਹੜੇ ਕਸਟਮਰ ਨੇ ਉਹਨਾਂ ਕੋਲ ਤਾਂ ਅਗਰ ਆਪਾਂ ਪੰਦਰਾਂ ਤੇ ਪੈਂਤੀ ਵਿਕੀ ਹੈ, ਅਗਰ ਪੰਦਰਾਂ ਵਧਾਈਏ ਤਾਂ ਉਹੀ ਪੰਜਾਹ ਰੁਪਏ ਹੋ ਗਈ।
ਹੂੰ ਜੀ।
ਤਾਂ ਪੰਜਾਹ ਰੁਪਏ ਚੋਂ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਰੇਟ ਹੀ ਬਹੁਤ ਵੱਧ ਗਏ, ਕਿ ਮਹਿੰਗਾਈ ਜ਼ਿਆਦਾ ਵੱਧ ਗਈ।
ਹੂੰ
ਅਤੇ ਕਿਤੇ ਨਾ ਕਿਤੇ ਦਾ ਕਾਰਨ ਬਰਸਾਤ ਵੀ ਹੋ ਸਕਦੇ ਨੇ, ਜਾਂ ਕਿਤੇ ਨਾ ਕਿਤੇ ਆਪਣਾ ਆਪਾਂ ਇਹ ਕਹਿ ਦਈਏ ਕਿ ਜਿਹੜੇ ਹਿਸਾਬ ਨਾਲ ਇੰਡੀਆ ਦੀ ਪਾਪੂਲੇਸ਼ਨ ਵੱਧ ਰਹੀ ਹੈ, ਆਬਾਦੀ ਵੱਧ ਰਹੀ ਹੈ, ਉਹਨਾਂ ਨੇ ਸਬਜ਼ੀਆਂ ਤਾਂ ਖਾਣੀਆਂ ਨੇ ਅਤੇ ਅਨਾਜ ਖਾਣਾ ਹੈ।
ਜੀ।
ਤਾਂ ਕਿਤੇ ਨਾ ਕਿਤੇ ਸਾਡੇ ਕਿਸਾਨ ਵੀਰਾਂ ਨੂੰ ਇਹ ਚਾਹੀਦਾ ਕਿ ਅਗਰ ਆਪਾਂ ਸਬਜ਼ੀਆਂ ਲਾਉਂਦੇ ਹਾਂ ਤਾਂ ਵੱਧ ਤੋਂ ਵੱਧ ਲਾਓ, ਅਤੇ ਸਰਕਾਰਾਂ ਨੂੰ ਇਹ ਚਾਹੀਦਾ ਅਤੇ ਜੋ ਤੁਸੀਂ ਅਗਰ ਜਿਹਨੇ ਸਰ ਉਹਦੀ ਕਿਸਾਨ ਦੀ ਮਜ਼ਦੂਰ ਉੱਥੇ ਲਾਗਤ ਲੱਗੀ ਹੈ, ਉਹਦੀ ਮਿਹਨਤ ਬਣਦੀ ਹੈ, ਕਮ ਸੇ ਕਮ ਓਨੇ ਕੁ ਤਾਂ ਉਹਨੂੰ ਮਿਲਣਾ ਚਾਹੀਦਾ, ਤਾਂ ਜੋ ਕਿਸਾਨ ਵੀਰ ਜਿਹੜੇ ਇਸ ਟਾਈਮ ਕਰਜ਼ੇ 'ਚ ਜਾ ਰਹੇ ਨੇ, ਕਿਸਾ ਕਿਸਾਨੀ ਆਪਣੀ ਘਾਟੇ ਜਾ ਰਹੀ ਹੈ, ਕਿਤੇ ਨਾ ਕਿਤੇ ਉਹ ਕਿਤੇ ਨਾ ਪ੍ਰੋਫਿਟ 'ਚ ਵਧੇ।
ਜੀ। ਹੂੰ ਜੀ। ਜੀ। ਹੂੰ ਜੀ। ਤਾਂ ਇੱਥੇ ਕਿਸਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਜ਼ੀਆਂ ਬੀਜਣੀਆਂ ਚਾਹੀਦੀਆਂ ਨੇ।
ਹਾਂ, ਕਿਸਾਨਾਂ ਨੂੰ ਦੇਖੋ ਗੱਲ ਹੋ ਜਾਂਦੀ ਹੈ, ਕਿਸਾਨਾਂ ਅਗਰ ਸਬਜ਼ੀ ਬੀਜ ਵੀ ਲੈਂਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦਾ ਗਿਲਾ ਸ਼ਿਕਵਾ ਇਹ ਵੀ ਹੁੰਦਾ ਕਿ ਜੋ ਅਸੀਂ ਲਾਉਂਦੇ ਹਾਂ ਸਾਨੂੰ ਉਹਨਾਂ ਪ੍ਰੋਫਿਟ ਨਹੀਂ ਮਿਲਦਾ।
ਜੀ। ਹੂੰ ਜੀ।
ਕਿ ਸਾਰਾ ਦਿਨ ਤੁਸੀਂ ਦੇਖੋ ਸਬਜ਼ੀ ਲਾਉਂਦੇ ਵੀ ਦੋ ਢਾਈ ਮਹੀਨੇ ਲੱਗ ਜਾਂਦੇ ਨੇ, ਉਹਨੂੰ ਪਾਲਣਾ ਵੀ ਹੈ, ਸਪਰੇਅ ਵੀ ਕਰਨੀ ਹੈ, ਪਾਣੀ ਵੀ ਦੇਣਾ, ਖਾਦ ਵੀ ਪਾਉਣੀ ਹੈ, ਤਾਂ ਕਿਤੇ ਨਾ ਕਿਤੇ ਉਹ ਦੋ ਢਾਈ ਮਹੀਨੇ ਬਾਅਦ ਸਬਜ਼ੀ ਆਉਂਦੀ ਹੈ ਮਾਰਕੀਟ 'ਚ।
ਹੂੰ ਜੀ। ਹੂੰ ਜੀ।
ਉੱਥੇ ਜਾ ਕੇ ਅਗਰ ਤੁਹਾਡੀ ਸਬਜ਼ੀ ਪੰਦਰਾਂ ਰੁਪਈਏ ਦਸ ਰੁਪਈਏ ਨਿਕਲੇ, ਤਾਂ ਤੁਸੀਂ ਆਪ ਸੋਚੋ ਅਗਰ ਤੁਸੀਂ ਕਿੰਨੀ ਕੁ ਸਬਜ਼ੀ ਨਿਕਲਦੀ ਹੈ ਖੇਤ 'ਚੋਂ।
ਜੀ।
ਅਗਰ ਆਪਾਂ ਇੱਕ ਵਿੱਘੇ ਦੀ ਗੱਲ ਕਰਦੇ ਹਾਂ, ਇੱਕ ਵਿੱਘੇ 'ਚ ਵੱਧ ਤੋਂ ਵੱਧ ਤੁਹਾਡੀ ਮੈਨੂੰ ਲੱਗਦਾ ਹਜ਼ਾਰ ਪੰਦਰਾਂ ਸੌ ਦੀ ਸਬਜ਼ੀ ਜਾਊ ਅਗਰ ਆਪਾਂ ਉਹ ਕਰੀਏ।
ਹੂੰ ਜੀ।
ਅਗਰ ਭਿੰਡੀਆਂ ਦੀ ਗੱਲ ਕਰਦੇ ਹਾਂ, ਪਿਛ ਕਈ ਵਾਰ ਤਾਂ ਪਿਛਲੇ ਤੋਂ ਪਿਛਲੇ ਸਾਲ ਸੱਤ ਰੁਪਏ ਨਿਕਲੀ ਹੈ, ਦੋ ਰੁਪਈਏ ਤੇ ਮਿਰਚਾਂ ਨਿਕਲੀਆਂ ਨੇ।
ਜੀ।
ਪਰ ਗੱਲ ਇਹ ਆਉਂਦੀ ਜਿਵੇਂ ਹੁਣ ਪਿਆਜ਼ ਹੈ, ਪਿਆਜ਼ ਹੋ ਗਿਆ ਅਤੇ ਟ ਨਾਲ ਇੱਕ ਹੋਰ ਜਿਵੇਂ ਪਿਆਜ਼ ਹੋ ਗਿਆ, ਟਮਾਟਰ ਹੋ ਗਏ, ਆਲੂ ਹੋ ਗਈ, ਇਹ ਤੁਸੀਂ ਦੇਖਿਆ ਹੋਣਾ ਇਹ ਸਮਾਨ ਹੀ ਛੂ ਜਾਂਦੇ ਨੇ ਇਹਨਾਂ ਦੇ ਰੇਟ, ਕਿਉਂਕਿ ਜਿਹੜਾ ਇਹ ਟਮਾਟਰ ਹੈ ਉਹ ਸਾ ਅਸੀਂ ਨਹੀਂ ਲਾਉਂਦੇ, ਉਹ ਕਿਤੇ ਨਾ ਕਿਤੇ ਹਿਮਾਚਲ ਤੋਂ ਆ ਰਿਹਾ ਸਾਡੇ ਕੋਲ।
ਹੂੰ ਹਾਂਜੀ। ਜੀ। ਹੂੰ
ਅਗਰ ਆਪਾਂ ਪਿਆਜ਼ ਦੀ ਗੱਲ ਕਰਦੇ ਹਾਂ, ਉਹ ਮੇਰਠ ਸਾਈਡ ਤੋਂ ਆਉਂਦਾ, ਪੂਨੇ ਸਾਈਡ ਤੋਂ ਆਉਂਦਾ, ਉਹ ਆਉਂਦੇ ਆਉਂਦੀ ਇੰਨਾ ਕੋਸਟਲੀ ਬਣ ਜਾਂਦਾ ਕਿ ਉਰੇ ਜਿਹੜਾ ਰੇਟ ਹੈ ਹੁਣ ਉਹੀ ਦਸ ਸੌ ਰੁਪਏ ਦੇ ਮਤਲਬ ਦੋ ਕਿੱਲੋ ਜਾਂ ਤਿੰਨ ਕਿੱਲੋ ਹੀ ਮਿਲ ਰਹੇ ਨੇ।
ਜੀ। ਹੂੰ
ਹੁਣ ਆਲੂ ਦੀ ਗੱਲ ਕਰਦੇ ਹਾਂ, ਆਲੂ ਵੀ ਤੀਹ ਰੁਪਈਏ ਕਿੱਲੋ ਜਾਂ ਪੱਚੀ ਰੁਪਏ ਕਿੱਲੋ
ਜੀ।
ਹੂੰ।
ਸਬਜ਼ੀ ਮਤਲਬ ਜਿਹੜੇ ਆਪਾਂ ਰੇਹੜੀ ਮਾਰਕੀਟ ਆ ਜਿਹੜੀ, ਰੇਹੜੀ ਦੇ ਭਾਈ, ਆਪਾਂ ਜਿਹੜੇ ਰੇਹੜੀ ਵਾਲੇ ਭਾਈ ਨੇ ਉਹਨਾਂ ਤੋਂ ਲੈਂਦੇ ਹਾਂ।
ਜੀ।
ਤਾਂ ਇਹ ਵੀ ਹਾਂ ਇਹੀ ਹੈ ਕਿ ਅਗਰ ਮਹਿੰਗਾਈ ਦਾ ਕਾਰਨ ਕੀ ਹੈ, ਦੇਖੋ ਸਾਡੇ ਕਿਸਾਨ ਵੀਰ ਤਾਂ ਲਗਾਉਂਦੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਕਿਸਾਨ ਵੀਰ ਨੇ ਜਾਂ ਇੱਕ ਜਥੇਬੰਦੀਆਂ ਨੇ ਕਿਸਾਨ ਯੂਨੀਅਨ, ਤਾਂ ਉਹਨਾਂ ਨੂੰ ਚਾਹੀਦਾ ਕਿ ਆਪਾਂ ਅਗਰ ਕਿਸਾਨ ਵੀਰਾਂ ਨੂੰ ਇੱਕ ਸਰਕਾਰ ਵੱਲੋਂ ਏਰੀਆ ਦਿੱਤਾ ਜਾਂਦਾ ਜਿਹਨੂੰ ਕਿਸਾਨ ਮੰਡੀ ਬੋਲਿਆ ਜਾਂਦਾ, ਉਹ ਹਫ਼ਤੇ 'ਚ ਮੇਰੇ ਹੁੰਦੇ ਛੋਟੇ ਹੁੰਦੇ ਉਹ ਲੱਗਦੀ ਸੀ।
ਹੂੰ। ਜੀ। ਹੂੰ। ਜੀ।
ਉਹਨਾਂ ਨੂੰ ਜਿਵੇਂ ਅਸੀਂ ਆਪਣੇ ਗੱਲ ਕਰਦੇ ਆ, ਚਾਰ ਏਰੀਏ ਹੁੰਦੇ ਨੇ ਆਪਣੇ ਸਿਟੀ ਦੇ, ਉਹਦੇ ਵਿੱਚ ਦੋ ਦਿਨ ਦਿੱਤੇ, ਇੱਕ ਦਿਨ ਦਿੱਤਾ, ਜਿਵੇਂ ਸੋਮਵਾਰ ਉਰੇ ਲਾਉਣਾ, ਬੁੱਧਵਾਰ ਕਿਤੇ ਲਾਉਣਾ, ਸ਼ੁੱਕਰਵਾਰ ਕਿਤੇ ਲਾਉਣਾ ਜਾਂ ਐਤਵਾਰ ਕਿਤੇ ਲਾਉਣਾ।
ਹੂੰ। ਜੀ। ਹੂੰ।
ਉਹ ਚਾਰ ਏਰੀਏ ਡਿਵਾਈਡ ਕਰਦੇ ਸੀਗੇ।
ਜੀ।
ਉੱਥੇ ਘੱਟੋ ਘੱਟ ਜੇ ਕਿਸਾਨ ਵੀਰਾਂ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਉੱਥੇ ਸੌ ਦੋ ਸੌ ਕਿਸਾਨ ਵੀਰ ਆ ਜਾਂਦਾ ਸਬਜ਼ੀਆਂ।
ਜੀ।
ਇੱਕ ਤਾਂ ਉਹਨਾਂ ਨੂੰ ਫਰੈਸ਼ ਸਬਜ਼ੀ ਮਿਲ ਜਾਂਦੀ ਸੀ ਆਪਣੇ ਉਹਨਾਂ ਨੂੰ ਲੋਕਾਂ ਨੂੰ, ਅਤੇ ਅਗਰ ਆਪਾਂ ਉਹਦੇ ਨਾਲ ਕੀ ਹੈ ਕਿ ਕਿਸਾਨ ਵੀਰਾਂ ਨੂੰ ਡਾਇਰੈਕਟ ਪੈਸਾ ਮਿਲਦਾ ਸੀ, ਉਹਨਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪੈਂਦੀ।
ਹੂੰ। ਜੀ।
ਹੁਣ ਕੀ ਹੈ ਕਿ ਖੱਜਲ ਖੁਆਰ ਜ਼ਿਆਦਾ ਹੋ ਰਹੇ ਨੇ।
ਹੂੰ।
ਕਿ ਅਗਰ ਆਪਾਂ ਕਿਸਾਨਾਂ, ਆਪਾਂ ਕਹਿੰਦੇ ਖੇਤੀ ਬਚਾਓ, ਤਾਂ ਖੇਤੀ ਬਚਾਉਣ ਦੇ ਨਾਲ ਨਾਲ ਸਾਨੂੰ ਜਿਹੜੇ ਹੋਰ ਧੰਦੇ ਨੇ, ਜਿਵੇਂ ਆਪਾਂ ਕਹਿ ਦਈਏ ਪੋਲਟਰੀ ਫਾਰਮ ਹੋ ਗਿਆ, ਮੱਛੀ ਫਾਰਮ ਹੋ ਗਿਆ, ਡੈਰੀ ਫਾਰਮ ਹੋ ਗਿਆ, ਆ ਜਿਵੇਂ ਸਬਜ਼ੀ ਭਾਜੀ ਹੋ ਗਿਆ, ਕਈ ਐਸੇ ਧੰਦੇ ਨੇ ਜਿਹਦੇ ਨਾਲ ਅਸੀਂ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਆਪਣੀ ਇਨਕਮ ਹੈ ਉਹ 'ਚ ਵਾਧਾ ਕਰ ਸਕਦੇ ਹਾਂ।
ਜੀ। ਹੂੰ। ਜੀ। ਹੂੰ। ਜੀ। ਤਾਂ ਇੱਥੇ ਇੱਕ ਆਪਾਂ ਖਬਰ ਦੀ ਗੱਲ ਕਰੀਏ, ਜਿਵੇਂ ਪੰਜਾਬ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਰਿਹਾ, ਤਾਂ ਡਰੋਨ ਰਾਹੀਂ ਪਾਕਿਸਤਾਨ ਤੋਂ ਕਿਵੇਂ ਨਸ਼ਾ ਆਉਂਦਾ?
ਦੇਖੋ ਗੱਲ ਇਹ ਹੈ ਕਿ ਜਿਹੜੇ ਸਮਗਲਰ ਨੇ ਨਾ, ਉਹ ਕਿਤੇ ਨਾ ਕਿਤੇ ਉਹਨਾਂ ਦਾ ਲਿੰਕ ਬਣੇ ਹੀ ਰਹਿੰਦਾ ਹੈ।
ਜੀ। ਹੂੰ।
ਆਉਂਦਾ ਤਾਂ ਨਸ਼ਾ ਬਾਹਰੋਂ ਹੀ ਹੈ, ਪਰ ਨਸ਼ਾ ਲੈ, ਗੱਲ ਇਹ ਹੈ ਕਿ ਉਹ ਨਸ਼ਾ ਭੇਜਣਗੇ ਕਿਵੇਂ, ਉਹਨਾਂ ਦੀ ਉਰੇ ਗੱਲਬਾਤ ਕੌਣ ਕਰਾ ਰਿਹਾ।
ਜੀ। ਜੀ। ਹੂੰ।
ਅਗਰ ਉਰੇ ਦੇ ਲੋਕ ਆਪਣੇ ਹੀ ਲੋਕ ਆਪਣੇ ਚਾਰ ਫਾਇਦੇ ਲਈ, ਲਾਲਚ ਲਈ ਕਿਤੇ ਨਾ ਕਿਤੇ ਨਸ਼ਾ ਉੱਥੋਂ ਮੰਗਵਾ ਰਹੇ ਨੇ, ਤਾਂ ਉੱਥੇ ਕਿ ਇਹ ਤਾਂ ਹੈ ਨਹੀਂ ਕਿ ਕੋਈ ਟਿਕਟ ਬੁੱਕ ਕਰ ਰਹੇ ਨੇ ਜਾਂ ਕੋਈ ਉੱਥੇ ਸ਼ੋਅ ਚੱਲ ਰਿਹਾ ਫਿਲਮ ਦਾ ਕਿ ਮੈਨੂੰ ਆਹ ਦੋ ਟਿਕਟਾਂ ਦੇ ਦਿਓ, ਉਹ ਬੰਦਾ ਟਿਕਟਾਂ ਭੇਜਣ ਆ ਗਿਆ, ਤਾਂ ਉਹਨਾਂ ਨੇ ਕਿਤੇ ਨਾ ਕਿਤੇ ਲਿੰਕ ਤਾਂ ਪਰ ਹੀ ਹੋਣਾ ਨਾ।
ਜੀ। ਹੂੰ। ਜੀ। ਹੂੰ।
ਉਹਨੂੰ ਲਿੰਕ ਕਿਵੇਂ ਕੀਤਾ, ਮੋਬਾਇਲ ਮੈਸੇਜ ਭੇਜਿਆ, WhatsApp ਕਰਿਆ, ਫਿਰ ਉਹਨਾਂ ਨੂੰ ਪੇਮੈਂਟ ਕਿਵੇਂ ਦੇਣੀ ਹੈ।
ਜੀ। ਹੂੰ।
ਨਸ਼ਾ ਅਗਰ ਪੇਮੈਂਟ ਉੱਥੋਂ ਨਸ਼ਾ ਆ ਰਿਹਾ ਹੈ ਤਾਂ ਪੇਮੈਂਟ ਵੀ ਜਾਏਗੀ, ਉਹ ਵੀ ਧਿਆਨ ਦੇਣ ਵਾਲੀ ਗੱਲ ਹੈ।
ਜੀ। ਹੂੰ। ਜੀ। ਹੂੰ।
ਤਾਂ ਅਗਰ ਉਹ ਹੁਣ ਜਿਵੇਂ ਪੰਜਾਬ ਸਰਕਾਰ ਆ ਜਾਂ ਸਾਡੀ ਬੀ ਐਸ ਐਫ ਹੈ, ਉਹ ਬਾਰਡਰ 'ਤੇ ਬਹੁਤ ਦਿਨ ਰਾਤ ਮਿਹਨਤ ਕਰ ਰਹੇ ਨੇ। ਉੱਥੇ
ਜੀ।
ਉੱਥੇ ਪਰਿੰਦਾ ਫਰ ਨਹੀਂ ਮਾਰ ਸਕਦਾ, ਇੰਨੀ ਗਸ਼ਤ ਚੱਲ ਰਹੀ ਹੈ, ਇੰਨੀ ਚੌਕਸੀ ਹੈ। ਤਾਂ ਉਹੀ ਡਰੋਨ ਜਦੋਂ ਆਉਂਦੀ ਹੈ, ਕਿਤੇ ਨਾ ਕਿਤੇ ਸਾਡੇ ਕੋਲ ਇੰਨੀਆਂ ਦੂਰਬੀਨਾਂ ਨੇ, ਲੇਜ਼ਰ ਨੇ, ਸਾਨੂੰ ਦੂਰੋਂ ਪਤਾ ਲੱਗ ਜਾਂਦਾ ਕਿ ਕੋਈ ਚੀਜ਼ ਆ ਰਹੀ ਹੈ।
ਹੂੰ। ਜੀ।
ਮਤਲਬ ਸੈਟਲਾਈਟ ਥਰੂ ਤਾਂ ਆਪਾਂ ਨੂੰ ਇੱਕ ਪਰਿੰਦਾ ਵੀ ਹੈ ਨਾ ਜਿਹੜਾ ਪੰਛੀ, ਉਹ ਵੀ ਪਤਾ ਲੱਗ ਜਾਂਦਾ ਕਿਹੜਾ ਪੰਛੀ ਸਾਡੇ ਸਰਹੱਦ 'ਤੇ ਐਂਟਰ ਹੋ ਰਿਹਾ।
ਹੂੰ। ਜੀ।
ਡਰੋਨ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਪਰ ਜਦੋਂ ਹੁਣ ਉਰੇ ਡਰੋਨ ਆ ਜਾਂਦਾ ਤਾਂ ਟੈਕਨੋਲੋਜੀ ਹੁਣ ਇੰਨੀ ਫਾਸਟ ਹੋ ਗਈ ਕਿ ਉਹਨੂੰ ਵੀ ਕੈਚ ਕਰ ਲੈਂਦੀ ਹੈ।
ਹੂੰ। ਜੀ।
ਤਾਂ ਡਰੋਨ ਜਦੋਂ ਆਉਂਦਾ ਤਾਂ ਸੀਆਰਪੀ ਆ ਜਾਂ ਬੀਐਸਐਫ ਉੱਥੇ ਆਪਣੀ ਜਿਹੜੀਆਂ ਲੱਗੇ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਉਹਨੂੰ ਫਾਇਰ ਕਰਕੇ ਉਹਨੂੰ ਉੱਥੇ ਸੱਟ ਲੈਂਦੇ ਨੇ, ਕਿਸੇ ਨਾ ਕਿਤੇ ਉਹਨੂੰ ਮਾਰ ਗਿਰਾ ਦਿੰਦੇ ਨੇ।
ਹੂੰ
ਗਿਰਾ ਕੇ ਫਿਰ ਪਤਾ ਲੱਗਦਾ ਕਿ ਉੱਥੇ ਨਿਕਲਿਆ ਕੀ ਹੈ। ਹਾਂ, ਜੇ ਉਹ ਗੱਲ ਕਰਦੇ ਨੇ ਕਿ ਨਸ਼ਾ, ਨਸ਼ੇ 'ਚ ਨਿਕਲਿਆ ਕੀ, ਮੈਂ ਕਹਿਣਾ ਜਿਹੜੀਆਂ ਮਲਾ ਸਾਡੀਆਂ ਜਿੱਥੇ ਮਤਲਬ ਪੁਲਿਸ ਹੈ, ਸੀਆਰਪੀ ਹੋਵੇ ਜਾਂ ਬੀਐਸਐਫ, ਮੈਂ ਇਹ ਗੱਲ ਕਹਿਣਾ ਕਿ ਅਗਰ ਉਹ ਨਿਕਲੀ ਹੈ ਤਾਂ ਕਮ ਸੇ ਕਮ ਦੁਨੀਆ ਨੂੰ ਇਹ ਵੀ ਦੱਸੋ ਕਿ ਉਹ 'ਚੋਂ ਨਿਕਲਿਆ ਕੀ ਹੈ।
ਜੀ। ਜੀ। ਹੂੰ। ਜੀ।
ਨਸ਼ੇ ਦਾ ਮਤਲਬ ਤਾਂ ਕੁਝ ਵੀ ਹੋ ਸਕਦਾ, ਬੀੜੀਆਂ ਵੀ ਨਸ਼ਾ ਹੋ ਸਕਦੇ ਨੇ, ਜਰਦਾ ਵੀ ਨਸ਼ਾ ਹੋ ਸਕਦਾ।
ਜੀ।
ਨਸ਼ਾ ਤੁਹਾਡਾ ਤੁਸੀਂ ਹੋਰ ਵੀ ਕਿਸੇ ਪਦਾਰਥ ਨੂੰ ਵੀ ਕਹਿ ਸਕਦੇ ਹੋ, ਫੀਮ ਭੁੱਕੀ ਵੀ ਹੈ।
ਹੂੰ।
ਤਾਂ ਨਸ਼ੇ ਦੇ ਇੱਕ ਉਹ ਜਿਹੜਾ ਇੱਕ ਨਸ਼ਾ ਨਾ, ਉਹ ਕਿਹੜੀ ਚੀਜ਼ ਦਾ ਨਸ਼ਾ ਹੈ ਉਹ ਵੀ ਜ਼ਰੂਰ ਦੱਸੋ।
ਜੀ।
ਨਸ਼ਾ ਤੁਸੀਂ ਫੜ ਲਿਆ, ਇੱਕ ਉੱਥੇ ਵੀਡੀਓਗ੍ਰਾਫੀ ਬਣਾਓ ਕਿ ਇਹਦੇ ਵਿੱਚ ਨਿਕਲਿਆ ਕੀ।
ਹੂੰ।
ਹੁਣ ਆਪ ਕਹਿੰਦੇ ਜੀ ਨਸ਼ਾ ਨਿਕਲਿਆ ਜੀ ਉੱਥੇ ਦਸ ਗ੍ਰਾਮ ਨਿਕਲਿਆ, ਪੰਦਰਾਂ ਗ੍ਰਾਮ ਨਿਕਲ ਗਿਆ।
ਜੀ।
ਨਸ਼ਾ ਤਾਂ ਭੁੱਕੀ ਵੀ ਨਿਕਲ ਸਕਦੀ ਹੈ, ਦਸ ਗ੍ਰਾਮ ਭੁੱਕੀ ਨੂੰ ਕੀ ਕਹੋਗੇ?
ਹੂੰ।
ਜਾਂ ਤਮਾਕੂ ਆਪਣੇ ਉਰੀ ਵਿਕਦਾ, ਜਰਦਾ ਜਿਹਨੂੰ ਕਹਿ ਦਈਏ, ਬੀੜੀਆਂ ਕਹਿ ਸਕਦੇ ਹਾਂ, ਦਾ ਧੂਮਰਪਾਨ ਇੰਨਾ ਕੁਝ ਚੱਲ ਰਿਹਾ ਉਰੇ, ਸਿਗਰਟਾਂ ਨੇ, ਇੰਡੀਆ 'ਚ ਵੀ ਬਹੁਤ ਕੁਝ ਚੱਲ ਰਿਹਾ।
ਜੀ। ਹੂੰ। ਹੂੰ। ਪੰਜਾਬ 'ਚ ਜਿਵੇਂ ਸ਼ਰੇਆਮ ਨਸ਼ਾ ਵਿਕ ਰਿਹਾ ਇੱਕ ਤਰ੍ਹਾਂ ਦਾ ਜੀ।
ਹਾਂ ਦੇਖੋ, ਨਸ਼ਾ ਵਿਕ ਰਿਹਾ, ਗੱਲ ਉਹੀ ਹੈ, ਪੰਜਾਬ ਪੁਲਿਸ ਬਹੁਤ ਐਕਟਿਵ ਆ ਹੁਣ।
ਹੂੰ।
ਪਰ ਮੈਂ ਤਾਂ ਇਹ ਗੱਲ ਕਹਿਣਾ ਕਿ ਧੰਨਵਾਦ ਕਰਦਾ ਮੈਂ ਆਪਣੀ ਪੰਜਾਬ ਦੀ ਜਨਤਾ ਦਾ, ਜਿਨ੍ਹਾਂ ਨੇ ਜਿਹੜੀ ਕੁੰਭਕਰਨ ਦੀ ਨੀਂਦ ਜਿਹੜੀ ਪੰਜਾਬ ਸਰਕਾਰ ਆ ਉਹ ਸੁੱਤੀ ਹੋਈ ਸੀ, ਉਹ ਤਾਂ ਮੰਨ ਹੀ ਨਹੀਂ ਰਹੀ ਸੀ ਕਿ ਸਾਡੇ ਪੰਜਾਬ 'ਚ ਨਸ਼ਾ ਵਿਕ ਰਿਹਾ।
ਜੀ। ਹੂੰ।
ਪਰ ਅਗਰ ਗਰਾਊਂਡ ਫਲੋਰ ਦੀ ਗੱਲ ਕਰੀਏ, ਧਰਤੀ ਲੈਵਲ ਦੀ ਗੱਲ ਕਰੀਏ, ਤਾਂ ਲੋਕ ਇਹੀ ਗੱਲ ਕਹਿ ਰਹੇ ਸੀਗੇ ਕਿ ਜੀ ਸਰਕਾਰਾਂ ਬਦਲ ਗਈਆਂ ਪਰ ਨਸ਼ਾ ਨਹੀਂ ਵਿਕ ਬੰਦ ਹੋਇਆ, ਨਸ਼ਾ ਸਾਡੇ ਅੱਜ ਵੀ ਧੜੱਲੇ ਨਾਲ ਵਿਕਦਾ।
ਜੀ। ਜੀ। ਹੂੰ।
ਪਰ ਗੱਲ ਉਹੀ ਹੈ ਕਿ ਜਿਹੜੇ ਤਸਕਰ ਸੀਗੇ ਉਹ ਕਿਤੇ ਨਾ ਕਿਤੇ ਸਰਕਾਰਾਂ ਦੀ ਮਿਲੀ ਭੁਗਤ ਜਾਂ ਇੱਕ ਪੰਜਾਬ ਪੁਲਿਸ ਆ ਜਿਹੜੀ, ਇਹਦੀ ਮਿਲੀ ਭੁਗਤ ਨਾਲ ਉਹ ਨਸ਼ਾ ਵਿਕਦਾ ਸੀ, ਇੱਕ ਚੈਨ ਬਣੀ ਹੋਈ ਸੀ।
ਹੂੰ। ਜੀ। ਜੀ।
ਤੇ ਉਹਨਾਂ ਦਾ ਇੰਨਾ ਗਰੋਹ ਤਗੜਾ ਸੀਗਾ, ਅਗਰ ਕੋਈ ਕੰਪਲੇਂਟ ਕਰਦਾ ਸੀਗਾ ਕਿ ਜੀ ਇਹ ਸਾਡੇ ਮੁਹੱਲੇ 'ਚ ਦਾਰੂ ਮੰਨ ਲਓ ਕੋਈ ਨਸ਼ਾ ਵੇਚਦਾ ਜਾਂ ਚਿੱਟਾ ਵੇਚਦਾ, ਉਹ ਕਿਤੇ ਨਾ ਕਿਤੇ ਪੁਲਿਸ ਦੇ ਕੁਝ ਡਾਊਟ ਹੁੰਦੇ ਸੀਗੇ, ਜਾਂ ਜਿਹੜੇ ਆਪਾਂ ਕਹਿ ਦਈਏ ਰਿਸ਼ਵਤਖੋਰ, ਉਹ ਰਿਸ਼ਵਤਖੋਰ ਬੰਦਿਆਂ ਤੋਂ ਹਫਤਾ ਲੈਂਦੇ ਨੇ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਕਾਲ ਕਰ ਦਿੰਦੇ ਕਿ ਭਾਈ ਤੇਰੇ ਬਾਰੇ ਆ ਖਿਲਾਫ ਕੋਈ ਐਪਲੀਕੇਸ਼ਨ ਲਿਖ ਕੇ ਦੇ ਆ, ਉਹਨੂੰ ਕਿਸੇ ਤਰੀਕੇ ਨਾਲ ਕਹਿ।
ਹੂੰ। ਜੀ। ਹੂੰ। ਹੂੰ। ਜੀ।
ਲੋਕਾਂ ਨੂੰ ਫਿਰ ਉਹ ਡਰਾਉਂਦੇ ਧਮਕਾਉਂਦੇ ਸੀ। ਤੁਸੀਂ ਦੇਖਿਆ ਹੋਣਾ ਕਿਤੇ ਬਹੁਤ ਲੋਕਾਂ ਤੇ ਜਿਹੜੇ ਨਸ਼ੇ ਵੇਚਣ ਵਾਲੇ ਨੇ, ਉਹਨਾਂ ਨੇ ਜਿਹੜੇ ਲੋਕਾਂ ਨੇ ਸ਼ਿਕਾਇਤ ਕਰੀ ਆ ਜਾਂ ਲੋਕਾਂ ਨੇ ਰੋਕਿਆ ਨਸ਼ੇ ਨੂੰ, ਉਹ ਬੰਦੇ ਵੀ ਕੁੱਟੇ ਨੇ, ਐਸੀਆਂ ਵੀਡੀਓ ਆਈਆਂ।
ਜੀ। ਹੂੰ।
ਪਰ ਗੱਲ ਉਹੀ ਆ ਜਾਂਦੀ ਹੈ ਕਿ ਨਸ਼ਾ ਜਿਹੜਾ ਪੰਜਾਬ ਦਾ ਨਸ਼ਾ ਕਿਉਂ ਆ ਰਿਹਾ, ਇਹ ਵਿਕ ਕਿਵੇਂ ਰਿਹਾ। ਤਾਂ ਮੈਂ ਤਾਂ ਹੀ ਤੁਹਾਨੂੰ ਕਿਹਾ ਕਿ ਧੰਨਵਾਦ ਮੈਂ ਤਾਂ ਕਰਦਾ ਸਰਕਾਰ ਆਪਣੀ ਜਨਤਾ ਦਾ ਕਿ ਅਗਰ ਉਹ ਤਿੰਨ ਜ਼ੀਰੋ, ਜਿਵੇਂ ਭਗਵੰਤ ਮਾਨ ਕਹਿੰਦਾ ਸੀ ਕਿ ਅਸੀਂ ਤਿੰਨ ਤੇਰਾਂ ਜ਼ੀਰੋ ਕਰਾਂਗੇ, ਜੇ ਰੱਬ ਨਾ ਕਰੇ ਉਹ ਬਾਰਾਂ ਲੈ ਜਾਂਦੇ, ਇੱਕ ਵੀ ਹਾਰ ਜਾਂਦੇ, ਕਦੇ ਵੀ ਸਰਕਾਰ ਨਹੀਂ ਮੰਨਦੀ ਸੀਗੀ ਕਿ ਉਰੇ ਪੰਜਾਬ 'ਚ ਨਸ਼ਾ।
ਜੀ। ਹੂੰ। ਜੀ।
ਇਹ ਤਾਂ ਜਦੋਂ ਹਾਰੇ ਇੰਨਾ ਕੁਝ ਹੋਇਆ, ਫਿਰ ਉਹਨਾਂ ਨੂੰ ਥੋੜ੍ਹੀ ਜੀ ਕਹਿੰਦੇ ਸੁੱਤੇ ਪਏ ਨੂੰ ਜਦੋਂ ਜਾਗੋ ਤੋਂ ਸਵੇਰਾ, ਤਾਂ ਦੋ ਢਾਈ ਸਾਲ ਚਲੋ ਜਾਗੇ ਤਾਂ ਸਹੀ।
ਜੀ।
ਫਿਰ ਉਹਨਾਂ ਨੇ ਦਸ ਹਜ਼ਾਰ ਪੁਲਿਸ ਦੀ ਜਿਹੜੀ ਉਹ ਹੈ ਬਦਲੀ ਕਰੀ।
ਹੂੰ। ਜੀ।
ਉਸ ਤੋਂ ਬਾਅਦ ਜਗ੍ਹਾ ਜਗ੍ਹਾ ਹੁਣ ਐਸਐਸਪੀ ਹੋ ਗਏ, ਆਈਜੀ ਰੇਂਜ ਦੇ ਵੱਡੇ ਅਫਸਰ, ਜਿਹੜੇ ਕਦੇ ਮੈਨੂੰ ਨਹੀਂ ਲੱਗਦਾ ਅੱਜ ਆਪਣੇ ਪਟਿਆਲੇ 'ਚ ਆਈਜੀ ਕੌਣ ਹੈ, ਕਿਸੇ ਨੂੰ ਨਹੀਂ ਪਤਾ ਹੁਣ ਉਰੇ ਐਸਐਸਪੀ ਕੌਣ ਹੈ।
ਹੂੰ। ਜੀ।
ਸਿਰਫ ਇੰਨਾ ਪਤਾ ਲੱਗਦਾ ਕਾਨਫਰੰਸ ਹੋ ਰਹੀ ਹੈ, ਉਹ ਵੀ ਕਿਤੇ ਇੱਕ ਸਮਗਲਰ ਫੜ ਲਈ ਜਾਂ ਕੋਈ ਗੈਂਗਸਟਰ ਫੜ ਲਿਆ ਜਾਂ ਕੋਈ ਗੁ- ਆਪਣਾ ਕ੍ਰਾਈਮ ਹੋ ਗਿਆ ਕਤਲ ਦਾ, ਉਹ ਸਿਰਫ ਵਾਈਟ ਦੇਣੇ ਆਉਣਗੇ, ਉਸ ਤੋਂ ਬਾਅਦ ਕੋਈ ਨਹੀਂ ਪਤਾ ਕਿੱਥੇ ਦੇ ਨੇ।
ਹੂੰ। ਜੀ। ਹੂੰ। ਜੀ।
ਤਾਂ ਉਹ ਅੱਛੀ ਗੱਲ ਹੈ ਕਿ ਹੁਣ ਬਾਹਰ ਆਏ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਗਰਾਊਂਡ ਗਰਾਊਂਡ ਫਲੋਰ ਦਾ ਨੀਚੇ ਆ ਕੇ ਧਰਤੀ ਤੇ ਕੀ ਚੱਲ ਰਿਹਾ ਹੈ।
ਹੂੰ। ਇੱਥੇ ਜਿਵੇਂ ਰਿਸ਼ਵਤ ਦੇ ਕੇ ਵੀ ਉਹਨਾਂ ਨੂੰ ਛੁਡਾ ਦਿੱਤਾ ਜਾਂਦਾ ਵਾ।
ਹਾਂ, ਰਿਸ਼ਵਤ ਗੱਲ ਦੇਖੋ ਉਹੀ ਹੈ ਨਾ, ਆਪਾਂ ਗੱਲ ਇਹ ਹੈ ਕਿ ਜਿਹੜਾ ਰਿਸ਼ਵਤ ਹੈ ਜਿਹਨੇ ਲੈਣਾ ਹੈ, ਸਰਕਾਰਾਂ ਨੂੰ, ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਨੇ ਸਰਕ ਬਦਲਤੇ ਮੁਲਾਜ਼ਮ ਤਾਂ ਬਦਲਤੇ, ਪਰ ਕਿਤੇ ਨਾ ਕਿਤੇ ਤੁਹਾਡੇ ਕੋਲ ਇੰਟੈਲੀਜੈਂਸ ਹੈ, ਤੁਹਾਡੇ ਕੋਲੇ ਇੱਕ ਇਨਕਮ ਟੈਕਸ ਹੈ, ਤੁਹਾਡੇ ਕੋਲੇ ਦੋ ਤਿੰਨ ਮਹਿਕਮੇ ਐਸੇ ਨੇ ਇਨਫੋਰਮੇਸ਼ਨ ਦੇ ਸਕਦੇ ਨੇ ਕਿ ਇਹਦੀ ਪ੍ਰਾਪਰਟੀ ਕਿੰਨੀ ਬਣਾਈ ਹੈ ਇਹਨੇ।
ਹੂੰ। ਜੀ। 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 ਹੂੰ।
ਇੱਕ ਐਸਐਚ ਨੂੰ ਇਹ ਕਹੋ ਕਿ ਜਿੰਨਾ ਤੇਰੇ ਕੋਲ ਸਟਾਫ ਹੈ, ਇਹ ਐਸਆਈ ਨੇ, ਹੌਲਦਾਰ ਨੇ, ਸਿਪਾਹੀ ਨੇ, ਉਹਦੀ ਤੁਸੀਂ ਇੱਕ ਵੇਰਵਾ ਦੋਗੇ ਪ੍ਰਾਪਰਟੀ ਕਿੰਨੀ ਹੈ ਅੱਜ ਤੇ ਦਸ ਇੱਕ ਸਾਲ ਬਾਅਦ ਕਿੰਨੀ ਹੈ।
ਜੀ। ਹੂੰ।
ਉਹਦੇ ਵਿੱਚ ਉਹਦੇ ਇੱਕ ਇਹ ਨਹੀਂ ਕਿ ਉਹ ਬੰਦੇ ਦੀ ਕਿੰਨੀ ਆ, ਤੁਸੀਂ ਇੱਕ ਇਹਦਾ ਇਹ ਬਣਾਓ ਕਿ ਤੇਰੇ ਪਰਿਵਾਰ 'ਚ ਕਿੰਨੇ ਜੀ ਰਹਿੰਦੇ ਨੇ, ਤੁਸੀਂ ਪਰਿਵਾਰ ਤੇ ਆ ਜਾਓ। ਕਈ ਵਾਰ ਇਹ ਹੁੰਦਾ ਕਿ ਜਿਹੜਾ ਰਿਸ਼ਵਤਖੋਰ ਬੰਦਾ ਹੈ ਉਹ ਆਪਣੇ ਨਾਂ ਤੇ ਪ੍ਰਾਪਰਟੀ ਨਹੀਂ ਲੈਂਦਾ, ਉਹ ਆਪਣੀਆਂ ਭੈਣਾਂ ਦੇ, ਬੱਚਿਆਂ ਦੇ, ਆਪਣੀ ਮਾਂ-ਬਾਪ ਦੇ, ਆਪਣੇ ਰਿਸ਼ਤੇਦਾਰ ਦੇ।
ਜੀ। ਹੂੰ। ਹੂੰ। ਜੀ।
ਮੈਂ ਇਹੋ ਜਿਹੇ ਬੰਦੇ ਵੀ ਦੇਖੇ ਨੇ ਇੱਕ ਦੋ, ਜਿਨ੍ਹਾਂ ਨੇ ਐਂ ਪਤਾ ਲੱਗਦਾ ਸੀਗਾ ਇਹ ਫਲਾਣਾ ਬੰਦਾ ਹੈ ਸਰਕਾਰੀ ਮਹਿਕਮੇ ਦਾ, ਉਹਨੇ ਆਪਣੇ ਜੀਜੇ ਦੇ ਨਾਂ, ਆਪਣੀ ਭੈਣ ਦੇ ਨਾਂ ਜਾਂ ਆਪਣੇ ਤਾਇਆਂ ਦੇ ਮੁੰਡਿਆਂ ਦੇ ਨਾਂ ਐਂ ਪ੍ਰਾਪਰਟੀਆਂ ਲਵਾਈਆਂ ਹੋਈਆਂ ਨੇ, ਪਰ ਉਹ ਤੋਂ ਮੁਖਤਿਆਰਨਾਮਾ ਲਿੱਤਾ ਪਿਆ।
ਜੀ। ਹੂੰ। ਜੀ। ਹੂੰ।
ਤਾਂ ਸਰਕਾਰ ਨੂੰ ਇਹ ਚਾਹੀਦਾ, ਚਾਹੇ ਕੋਈ ਵੀ ਹੈ, ਅਗਰ ਆਪਾਂ ਗੱਲ ਕਰਦੇ ਹਾਂ ਨਸ਼ੇ ਦੀ, ਤਾਂ ਨਸ਼ੇ ਨਾਲ ਰਿਲੇਟਡ ਨਸ਼ਾ ਰੋਕਣਾ ਕਿਹਨੇ? ਪੰਜਾਬ ਪੁਲਿਸ ਨੇ।
ਜੀ।
ਤਾਂ ਪੰਜਾਬ ਪੁਲਿਸ ਦਾ ਵੀ ਕਰੈਕਟਰ ਹੈ, ਉਹ ਪੰਜਾਬ ਪੁਲਿਸ ਨਾ ਦੇਵੇ, ਉਹਦੇ ਲਈ ਕੋਈ ਨਾ ਕੋਈ ਆਈਪੀਐਸ ਰਿਟਾਇਰ ਨੇੜੇ ਉਹਨਾਂ ਦੇ ਇੱਕ ਗਰੁੱਪ ਗਠਨ ਬਣਾਉਣਾ ਚਾਹੀਦਾ ਹੈ, ਇੱਕ ਸੰਸਥਾ ਬਣਾਓ ਜਾਂ ਗਠਨ ਬਣਾਓ, ਗਰੁੱਪ ਬਣਾਓ, ਜਿਹੜੇ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਨੇ ਮੌਕੇ ਤੇ, ਤੁਸੀਂ ਹੌਲਦਾਰ ਤੋਂ ਲਾ ਕੇ ਆਈਜੀ ਤੱਕ ਦੇ ਰੈਂਕ ਦੇ ਬੰਦੇ, ਤੁਸੀਂ ਉਹਦਾ ਇੱਕ ਵੇਰਵਾ ਦਿਓ ਸਿਟੀ ਬਾਈ ਸਿਟੀ, ਉਹ ਤੁਹਾਡੇ ਜਿਹੜਾ ਹੈੱਡ ਆਫਿਸ ਹੈ ਉੱਥੇ ਭੇਜਿਆ ਜਾਵੇ, ਨਾ ਕਿ ਉਹ ਐਸਐਸਪੀ ਹੋ ਗਿਆ ਜਾਂ ਐਸਪੀ ਹੋ ਗਿਆ, ਡੀਸੀ ਹੋ ਗਿਆ, ਜਿੰਨੇ ਵੀ ਨੇ ਮਹਿਕਮੇ ਦੇ ਛੋਟੇ ਛੋਟੇ ਅਫਸਰ, ਉਹਨਾਂ ਨੂੰ ਡੀਸੀ ਬਹੁਤ ਵੱਡੀ ਪਾਵਰ ਹੈ ਦੇਖਿਆ ਜਾਵੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਛੋਟੇ ਮੁਲਾਜ਼ਮ ਨੇ, ਉਹਨਾਂ ਨੂੰ ਹਰੇਕ ਦੇ ਉਹਨੂੰ ਦੇਖਣਾ ਚਾਹੀਦਾ ਕਿ ਮੇਰੇ ਕੋਲ ਕਿਹੜਾ ਸਟਾਫ ਤੇ ਕਿੰਨਾ ਇਮਾਨਦਾਰ ਹੈ।
ਹੂੰ। ਜੀ। ਜੀ। ਹੂੰ। ਜੀ। ਜੀ। ਹੂੰ। ਤਾਂ ਜੀ। ਹੂੰ। ਜੀ।
ਅਗਰ ਪੰਜਾਬ ਪੁਲਿਸ ਦੀ ਆਪਾਂ ਅੱਜ ਵੀ ਵਾਈਟ ਲੈ ਲੈਂਦੇ ਹਾਂ, ਇੰਟਰਵਿਊ ਕਰਦੇ ਹਾਂ ਕਿ ਭਾਈ ਸਾਹਿਬ ਤੁਸੀਂ ਅਗਰ ਏਐਸਆਈ ਦੀ ਗੱਲ ਕਰਦੇ ਜਾਂ ਏਐਸਆਈ ਦੀ ਗੱਲ ਕਰਦੇ ਹਾਂ ਜਾਂ ਇੰਸਪੈਕਟਰ ਦੀ ਗੱਲ ਕਰਦੇ ਹਾਂ, ਚੌਂਕੀ ਇੰਚਾਰਜ ਦੀ, ਕਿ ਜੀ ਤੁਹਾਡੇ ਏਰੀਏ ਦੇ ਕਿੰਨੇ, ਤੁਹਾਨੂੰ ਕੀ ਲੱਗਦਾ ਕਿ ਉਰੇ ਕਿੰਨੇ ਲੋਕ ਕਰਪਸ਼ਨ ਕਰ ਰਹੇ ਨੇ, ਤਾਂ ਮੈਨੂੰ ਨਹੀਂ ਲੱਗਦਾ ਉਹ ਬੰਦਾ ਇਮਾਨਦਾਰੀ ਨਾਲ ਜਵਾਬ ਦੇਗਾ।
ਹੂੰ। ਜੀ। ਜੀ। ਹੂੰ।
ਉਹਨੇ ਕਹਿਣਾ ਜੀ ਹਾਲੇ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ।
ਉਹਨਾਂ ਦੀ ਕੋਈ ਗੱਲ ਕਹੋ, ਉਹ ਕਹਿਣਗੇ ਜਦੋਂ ਤੱਕ ਸਾਡੇ ਕੋਲ ਕੰਪਲੇਂਟ ਨਹੀਂ ਆਉਂਦੀ ਅਸੀਂ ਤੁਹਾਡੀ ਐਫ ਆਈ ਆਰ ਦਰਜ ਨਹੀਂ ਕਰ ਸਕਦੇ।
ਜੀ। ਜੀ।
ਪਰ ਜਦੋਂ ਕੋਈ ਨਸ਼ੇ ਵਾਲੇ ਦੀ ਵੀ ਗੱਲ ਇਹੀ ਹੁੰਦੀ ਹੈ, ਜਦੋਂ ਨਸ਼ਾ ਵਿਕਦਾ ਜਾਂ ਕੋਈ ਨਸ਼ਾ ਕਰਦਾ ਤਾਂ ਦੱਸਦਾ ਕੌਣ ਹੈ?
ਹੂੰ।
ਉਹਨਾਂ ਨੂੰ ਗਵਾਹ ਦੀ ਲੋੜ ਹੈ ਪੁਲਿਸ ਨੂੰ।
ਜੀ।
ਪਰ ਪੁਲਿਸ ਐਡੀ ਨਹੀਂ ਐਕਟਿਵ ਹੋ ਕੇ ਜਾਂਦੀ ਕਿ ਸਾਡੇ ਮੁਲਾ ਐਜ਼ ਏ ਰਿਸਪੈਕਟ ਕਿ ਸਾਡਾ ਉਰੇ ਬਦਨਾਮ ਬਦਨਾਮ ਹੋ ਰਿਹਾ ਤਾਂ ਸਾਡਾ ਮੁਲਾਜ਼ਮ ਕੀ ਕਰ ਰਿਹਾ, ਤੁਸੀਂ ਉਹ ਕਮ ਸੇ ਕਮ ਉਹਦੀ ਤੱਕ ਜਾਣਕਾਰੀ ਰੱਖ ਸਕਦੇ ਹੋ ਨਾ।
ਜੀ। ਹੂੰ। ਜੀ। ਤਾਂ ਜੇ ਆਪਾਂ ਨਸ਼ੇ ਦੀ ਗੱਲ ਕਰੀਏ ਤਾਂ ਨਸ਼ੇ ਦੇ ਕਾਰਨ ਪੰਜਾਬ ਵਿੱਚ ਲੁੱਟਾਂ ਖੋਹਾਂ ਦੀਆਂ ਵੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ।
ਹਾਂ, ਗੱਲ ਦੇਖੋ ਵੀਰਪਾਲ, ਜਦੋਂ ਬੰਦਾ ਨਸ਼ਾ ਕਰਦਾ ਹੈ, ਜਿੰਨੀ ਉਹਦੀ ਜੇਬ ਅਲਾਓ ਕਰਦੀ ਹੈ, ਜਿੰਨਾ ਉਹਦੀ ਫੈਮਿਲੀ ਦੀ ਬੈਕਗਰਾਉਂਡ ਹੈ, ਅਮੀਰ ਹੈ, ਉਹ ਓਨਾ ਚਿਰ ਤਾਂ ਛੋਟਾ ਮੋਟਾ ਨਸ਼ਾ ਕਰੀ ਜਾਂਦਾ।
ਜੀ। ਹੂੰ। ਜੀ। ਹੂੰ।
ਪਰ ਕਦੇ ਨਾ ਕਿਤੇ ਮਾਂ-ਬਾਪ ਵੀ ਅੱਕ ਜਾਂਦੇ ਨੇ, ਰਿਸ਼ਤੇਦਾਰ ਅੱਕ ਜਾਂਦੇ ਨੇ, ਉਹ ਕਹਿੰਦੇ ਤਾਂ ਯਾਰ ਜ਼ਿਆਦਾ ਨਸ਼ਾ ਕਰਨ ਲੱਗ ਗਿਆ, ਇਹ ਤੋਂ ਕਿਨਾਰਾ ਕਰ ਲਓ।
ਜੀ।
ਜਦੋਂ ਕਿਨਾਰਾ ਕਰਦੇ ਨੇ ਫਿਰ ਉਹੀ ਨਸ਼ਾ ਕਰਨਾ ਹੁੰਦਾ, ਡੇਲੀ ਕਰਨਾ ਹੈ, ਤਾਂ ਉਹ ਕਿਤੇ ਨਾ ਕਿਤੇ ਫਿਰ ਉਹ ਨਸ਼ਾ ਵੇਚਣ ਵਾਲੇ ਬਣ ਜਾਂਦੇ ਨੇ।
ਹੂੰ। ਜੀ।
ਉਹ ਨਸ਼ਾ ਵੇਚਦੇ ਵੀ ਨੇ ਤੇ ਨਸ਼ਾ ਕਰਦੇ ਵੀ ਨੇ।
ਹੂੰ।
ਕਿ ਫਿਰ ਉਹ ਜਦੋਂ ਨਸ਼ਾ ਇਹਦੇ ਨਾਲ ਕਈ ਵਾਰ ਸਖਤਾਈ ਹੋ ਜਾਂਦੀ, ਜਿਵੇਂ ਤੁਸੀਂ ਦੇਖਿਆ ਹੋਣਾ, ਤਾਂ ਪੰਜਾਬ ਪੁਲਿਸ ਨੇ ਜਿੰਨੀ ਸਖਤਾਈ ਕਰੀ ਹੈ ਇਹਦਾ ਸ਼ਲਾਘਾਯੋਗ ਹੈ, ਇਹ ਕਿਤੇ ਕਰਨੀ ਵੀ ਚਾਹੀਦੀ ਹੈ ਉਹਨਾਂ ਨੂੰ।
ਜੀ। ਹੂੰ।
ਪਰ ਕਹਿੰਦੇ ਦੇਰ ਹੈ ਦਰੁਸਤ ਆਏ ਕਿ ਪੰਜਾਬ ਪੁਲਿਸ ਚਲੋ ਜਾਗੀ ਤਾਂ ਸਹੀ, ਕਿਤੇ ਨਾ ਕਿਤੇ ਹੁਣ ਉਹੀ ਗੱਲ ਆ ਕਿ ਉਹਦੇ ਕਰਕੇ ਡਰਨ ਕਾਰਨ ਹੁਣ ਉਹ ਨਸ਼ਾ ਤਾਂ ਲੈ ਕੇ ਨਹੀਂ ਆ ਰਹੇ ਨਾ, ਉਹ ਨਸ਼ਾ ਵੇਚ ਸਕਦੇ, ਪਰ ਨਸ਼ਾ ਕਰਨਾ ਹੈ, ਨਸ਼ਾ ਕਰਨਾ ਹੈ ਉਹਨਾਂ ਨੇ, ਫਿਰ ਪੈਸੇ ਕਿੱਥੋਂ ਆਉਣਗੇ?
ਜੀ। ਹੂੰ। ਜੀ। ਹੂੰ। ਜੀ।
ਉਹਦੇ ਕਰਕੇ ਪਾਰਟ ਇਹ ਚੈਨ ਹੈ, ਪਾਰਟ ਟੂ ਆ ਗਿਆ। ਇਹ ਕਹਿੰਦੇ ਨਾ ਕਿ ਫਿਲਮ ਦਾ ਇੰਟਰਵਲ ਤੋਂ ਬਾਅਦ ਪਾਰਟ ਟੂ ਆ ਜਾਂਦਾ।
ਹੂੰ। ਜੀ। ਹੂੰ।
ਇਹ ਨਸ਼ੇ ਦਾ ਪਾਰਟ ਟੂ ਹੈ ਕਿ ਉਸ ਤੋਂ ਬਾਅਦ ਉਹ ਚੋਰੀਆਂ, ਲੁੱਟਾਂ ਖੋਹਾਂ ਉਹ ਕਰਨ ਲੱਗ ਜਾਂਦੇ ਨੇ।
ਜੀ, ਚੋਰੀ ਠੱਗੀਆਂ।
ਤਾਂ ਪੰਜਾਬ ਪੁਲਿਸ ਨੂੰ ਹੁਣ ਨਸ਼ੇ ਦੇ ਨਾਲ ਨਾਲ ਕਿ ਲੁੱਟਾਂ ਖੋਹਾਂ ਜਿਹੜੇ ਕਰ ਰਹੇ ਨੇ, ਇੱਕ ਨਾ ਗਰੁੱਪ, ਇੱਕ ਚੈਨ ਬਣਾਓ, ਸਰਕਲ ਹੈ, ਇਹ ਜੁੜਿਆ ਹੋਇਆ ਇੱਕ ਦੂਜੇ ਨਾਲ, ਕੜੀ ਜੁੜੀ ਹੋਈ ਹੈ।
ਹੂੰ। ਜੀ। ਹੂੰ।
ਅਗਰ ਜਿਹੜਾ ਨਸ਼ਾ ਕਰਦਾ ਜਾਂ ਉਹ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਵੀ ਕਰ ਰਿਹਾ, ਤਾਂ ਤੁਹਾਨੂੰ ਇਹ ਪਤਾ ਕਿ ਨਸ਼ਾ ਹੀ ਲੁੱਟਾਂ ਖੋਹਾਂ ਕਰ ਰਿਹਾ।
ਜੀ। ਹੂੰ।
ਇਹਦੀ ਤੁਸੀਂ ਜਾਣਕਾਰੀ ਲੈ ਕੇ ਕਿਤੇ ਨਾ ਕਿਤੇ ਆਪਣੇ ਆਲੇ ਦੁਆਲੇ ਤੋਂ ਉਹਨੂੰ ਵੀ ਥੋੜ੍ਹਾ ਜਿਹਾ ਇਸ ਖਿੱਚੋ, ਉਹ 'ਤੇ ਵੀ ਐਕਸ਼ਨ ਲਓ, ਤਾਂ ਜੋ ਲੁੱਟਾਂ ਖੋਹਾਂ ਪੰਜਾਬ ਦੀਆਂ ਬੰਦ ਹੋ ਸਕਣ।
ਜੀ। ਹੂੰ। ਜੀ। ਤਾਂ ਅੱਜ ਆਪਾਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਆ ਰਹੇ ਨੇ ਤੇ ਉਹਨਾਂ ਦਾ ਪਰਿਵਾਰ ਉੱਥੇ ਬੰਗਲਾ ਸਾਹਿਬ ਪਹੁੰਚਿਆ।
ਜੀ ਜੀ ਉਹ ਆ ਨਹੀਂ ਰਹੇ, ਉਹ ਚੱਕ ਚੁੱਕੇ ਨੇ ਜੀ।
ਜੀ।
ਹੁਣ ਲੇਟੈਸਟ ਖਬਰ ਇਹ ਹੈ, ਉਹਨਾਂ ਨੇ ਸਾਢੇ ਬਾਰਾਂ ਵਜੇ ਲੋਕ ਸਭਾ ਦੀ ਸਹੁੰ ਚੁੱਕ 'ਚ ਰਸਮ ਨਿਭਾਈ ਹੈ।
ਹੂੰ। ਜੀ। ਹੂੰ।
ਤੇ ਉਸ ਤੋਂ ਬਾਅਦ ਇੱਕ ਹੋਰ ਨਾਲ ਨੇ ਆਪਣੇ ਜੰਮੂ ਕਸ਼ਮੀਰ ਦੇ, ਤੇ ਉਹਨਾਂ ਨੇ ਵੀ ਨਾਲ ਰਿਤਿਸ਼ ਕਿਵੇਂ ਦਾ ਨਾਮ ਉਹਨਾਂ ਦਾ,
ਜੀ। ਅ, ਰਿਤਿਸ਼ ਜੀ ਆਈਓ।
ਹਾਂ ਜੀ, ਉਹ ਵੀ ਉਹਨਾਂ ਨੇ ਨਾਲ ਕੁਛ ਬਾਰਾਮੂਲਾ ਤੋਂ ਜਿੱਤੇ ਨੇ ਆਜ਼ਾਦ ਉਮੀਦਵਾਰ, ਤਾਂ ਉਹ ਉਹਨਾਂ ਨੂੰ ਵੀ ਰਾਤਿਸ਼, ਹਾਂਜੀ ਹਾਂਜੀ ਸੋਰੀ ਮੈਂ ਗਲਤ ਨਾਮ ਬੋਲਿਆ ਗਿਆ, ਰਾਤਿਸ਼, ਉਹਨਾਂ ਜਾਂ ਇੰਜੀਨੀਅਰ ਰਾਤਿਸ਼, ਤਾਂ ਕਿਤੇ ਨਾ ਕਿਤੇ ਉਹ ਵੀ ਉੱਥੇ ਸਹੁੰ ਚੁੱਕ 'ਚ ਅੱਜ ਪਹੁੰਚੇ ਨੇ।
ਹੂੰ। ਅਬਦੁਲ ਰਾਸ਼ਿਦ। ਹੂੰ। ਰਾਸ਼ਿਦ। ਜੀ।
ਉਹਨਾਂ ਨੇ ਵੀ ਲੋਕ ਸਭਾ ਦੀ ਮੈਂਬਰ ਜਿਹੜੀ ਐਮਪੀ ਦੀ ਹੈ, ਉਹ ਅੱਜ ਬਕਾਇਦਾ ਤੌਰ ਤੇ ਲਿਖਤੀ ਅੱਜ ਬਕਾਇਦਾ ਤੌਰ ਤੇ ਇੱਕ ਲਾਅ ਦੇ ਹਿਸਾਬ ਨਾਲ ਅੱਜ ਬਣੇ ਨੇ।
ਹੂੰ। ਜੀ। ਹੂੰ। ਜੀ।
ਪਹਿਲਾਂ ਉਹ ਜਿੱਤੇ ਸੀਗੇ, ਪਰ ਉਹ ਮੈਂਬਰ ਨਹੀਂ ਬਣੇ ਹੋਏ ਸੀਗੇ ਲੋਕ ਸਭਾ ਦੇ।
ਹੂੰ
ਹੁਣ ਉਹ ਮੈਂਬਰ ਵੀ ਬਣੇ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਜੀ ਤੁਸੀਂ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ, ਹੁਣ ਉਹਨਾਂ ਦੇ ਮਾਂ-ਬਾਪ ਵੀ ਉੱਥੇ ਪਹੁੰਚੇ ਨੇ।
ਹੂੰ। ਜੀ
ਉਹ ਰਾਤ ਬੰਗਲਾ ਸਾਹਿਬ ਠਹਿਰੇ, ਕਿਉਂਕਿ ਉਹਨਾਂ ਨੂੰ ਇਕੱਲੇ ਸਿਰਫ ਇਜਾਜ਼ਤ ਹੈ ਜਿਹੜੀ ਐਨ ਆਈ ਏ ਨੇ, ਉਹਨੇ ਫਾਦਰ ਨੂੰ ਹੀ ਇਜਾਜ਼ਤ ਦਿੱਤੀ ਹੈ ਮਿਲਣ ਲਈ।
ਜੀ। ਹੂੰ ਜੀ ਜੀ।
ਉਸ ਤੋਂ ਬਾਅਦ ਜਿਹੜੀ ਲੋਕ ਸਭਾ ਦੀਆਂ ਬਹੁਤ ਫਾਰਮੈਲਿਟੀਆਂ ਨੇ, ਤਿੰਨ ਕੁ ਘੰਟੇ ਸ਼ਾਇਦ ਉੱਥੇ ਰਹਿਣਗੇ, ਉਹਨਾਂ ਦੇ ਫਿੰਗਰਪ੍ਰਿੰਟ ਹੋਣਗੇ ਉੱਥੇ, ਆਈਸ ਦਾ ਹੋਏਗਾ, ਆਈ ਕਾਰਡ ਇਸ਼ੂ ਹੋਣਾ, ਉਸ ਤੋਂ ਬਾਅਦ ਉਹਨਾਂ ਨੂੰ ਕੋਈ ਬੰਗਲਾ ਅਲਾਓ ਹੋਣਾ।
ਹੂੰ ਜੀ। ਹੂੰ
ਦਿੱਲੀ 'ਚ ਉਹਨਾਂ ਨੂੰ ਇੱਕ ਐਮਪੀ ਦਾ ਇੱਕ ਬੰਗਲਾ ਮਿਲਦਾ, ਤੇ ਉਸ ਤੋਂ ਇਲਾਵਾ ਫਿਰ ਇੱਕ ਐਮਪੀ ਨੂੰ ਆਫਿਸ ਮਿਲਣਾ, ਜੋ ਉਸ ਤੋਂ ਬਾਅਦ ਅਗਰ ਉਹ ਜੇਲ੍ਹ 'ਚ ਨੇ ਤਾਂ ਉਹਨਾਂ ਦੀ ਇੱਕ ਪਾਵਰ ਅਟਾਰਨੀ ਹੈ, ਉਸ ਤੋਂ ਬਾਅਦ ਉੱਥੇ ਆਫਿਸ ਕੌਣ ਬੈਠੇਗਾ, ਲੋਕਾਂ ਦੀਆਂ ਸੰਗਤਾਂ 'ਚ ਜਿਹੜੀ ਉੱਥੇ ਲੋਕਾਂ ਦੀ ਆਵਾਜ਼ ਹੈ ਉਹ ਕੌਣ ਲੈ ਕੇ ਆਏਗਾ, ਕਿਵੇਂ, ਮਤਲਬ ਉਹ ਚਲੇਗਾ, ਇੱਕ ਸਰਕਲ ਹੈ।
ਜੀ। ਜੀ। ਹੂੰ। ਜੀ। ਹੂੰ।
ਇਹਨੂੰ ਕਰਦੇ ਕਰਦੇ ਜਿਹੜੀ ਫਾਰਮੈਲਿਟੀ ਹੈ, ਕਿਉਂਕਿ ਉਹ ਤੁਸੀਂ ਜੋ ਬਣਾਉਂਦੇ ਹੋ, ਹੁਣ ਜਿਵੇਂ ਤੁਸੀਂ ਦੇਖਿਆ ਹੋਣਾ ਉਰੇ ਆਪਣੇ ਗੁਰਦਾਸਪੁਰ 'ਚ ਸਨੀ ਦਿਓਲ ਆਏ ਸੀਗੇ, ਤਾਂ ਸਨੀ ਦਿਓਲ ਨੇ, ਉਹ ਤਾਂ ਐਕਟਰ ਨੇ, ਉਹ ਬੰਬੇ ਚਲੇ ਗਏ, ਤਾਂ ਉਹਨਾਂ ਨੇ ਇੱਕ ਬੰਦੇ ਨੂੰ ਉਰੇ ਪਾਵਰ ਅਟਾਰਨੀ ਦੇ ਦਿੱਤੀ ਸੀਗੀ ਕਿ ਜੀ ਕੋਈ ਵੀ ਕੰਮ ਹੈ ਤੁਸੀਂ ਉਹਨੂੰ ਕਹੋ ਤੇ ਉਹੀ ਜਿੰਨਾ ਫੰਡ ਆਏਗਾ ਉਹੀ ਵਿਕਾਸ ਕਰਵਾਏਗਾ।
ਜੀ। ਜੀ। ਹੂੰ। ਹੂੰ। ਜੀ।
ਤਾਂ ਹੁਣ ਉਹੀ ਦੇਖਣਾ ਹੋਏਗਾ ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਉਹ ਜਦੋਂ ਜੇਲ੍ਹ, ਜਿੰਨਾ ਚਿਰ ਜੇਲ੍ਹ 'ਚ ਨੇ, ਤਾਂ ਉਸ ਤੋਂ ਬਾਅਦ ਕੀ ਉਹਨਾਂ ਦੇ ਫਾਦਰ ਜਾਂ ਕੋਈ ਉਸ ਤੋਂ ਬਾਅਦ ਦੂਸਰਾ ਬੰਦਾ ਜਿਹਨੂੰ ਜ਼ਿੰਮੇਵਾਰੀ ਸੌਂਪਣਗੇ, ਕਿਉਂਕਿ ਜਥੇਬੰਦੀ ਹੈ ਵੀ ਇੱਕ ਤਰ੍ਹਾਂ ਦੀ, ਕਿਉਂਕਿ ਗਰੁੱਪ 'ਚ ਇਲੈਕਸ਼ਨ ਲੜੇ ਨੇ, ਤਾਂ ਉਹ ਬੰਦਿਆਂ ਦੀ ਵੀ ਰਾਏ ਮਸ਼ਵਰਾ ਕਰਕੇ ਉੱਥੇ ਆਫਿਸ ਬਣਾਇਆ ਜਾਊਗਾ।
ਜੀ। ਹੂੰ। ਜੀ। ਹੂੰ। ਜੀ। ਹੂੰ। ਹੂੰ।
ਤੇ ਐਮਪੀ ਦੇ ਉਹ ਜਿੰਨਾ ਅੱਜ ਤੋਂ ਬਾਅਦ ਉਹਨਾਂ ਨੂੰ ਇੱਕ ਐਮਪੀ ਨੂੰ ਜੋ ਸਹੂਲਤ ਮਿਲਦੀ ਹੈ, ਚਾਹੇ ਉਹਨਾਂ ਦੇ ਕ੍ਰਾਈਮ ਹੈ, N S N S A ਲੱਗਿਆ ਹੋਇਆ, ਪਰ ਕਿਤੇ ਨਾ ਕਿਤੇ ਹੁਣ ਉਹ ਐਮਪੀ ਨੇ, ਲੋਕ ਸਭਾ ਦੇ ਮੈਂਬਰ ਬਣ ਚੁੱਕੇ ਨੇ, ਉਹਨਾਂ ਨੂੰ ਇੱਕ ਵੀ ਆਈ ਪੀ ਮਤਲਬ ਜੋ ਉਹਨਾਂ ਨੂੰ ਸਹੂਲਤ ਮਿਲਦੀ ਹੈ ਉਹ ਜ਼ਰੂਰ ਦੇਣੀ ਪਏਗੀ, ਚਾਹੇ ਡਿਬਰੂਗੜ੍ਹ ਜੇਲ੍ਹ ਵੱਲੋਂ ਦੇਵੇ, ਹਾਂ ਸਿਕਿਉਰਿਟੀ ਹੋ ਗਈ, ਚਾਹੇ ਪੰਜਾਬ ਪੁਲਿਸ ਜਾਵੇ ਉੱਥੇ ਉਹਨਾਂ ਨੂੰ ਸਿਕਿਉਰਿਟੀ ਦੇਣ, ਕਿਉਂਕਿ ਸਰਕ ਹੁਣ ਪੰਜਾਬ ਦੇ ਨੇ ਉਹ, ਉਹ ਹੁਣ ਡਿਬਰੂਗੜ੍ਹ ਜੇਲ੍ਹ 'ਚ ਨੇ, ਕੋਈ ਕ੍ਰਾਈਮ ਉਹ ਨਹੀਂ ਹੈ, ਉਹ ਮੁਲਜ਼ਮ ਨਹੀਂ ਹੈ ਕਿ ਉਹ ਉੱਥੇ ਬੈਠੇ ਨੇ ਜੀ ਉਹਨਾਂ ਦੇ ਬੰਦ, ਕਿਉਂਕਿ ਹੁਣ ਉਹਨਾਂ ਨੂੰ ਇਹ ਡਰ ਹੈ ਕਿ ਕੱਲ੍ਹ ਨੂੰ ਅਗਰ ਕਿਸੇ ਨੇ ਸ਼ਰਾਰਤੀ ਅਨਸਰ ਨੇ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਹੁਣ ਐਸਾ ਵੀ ਕੁਝ ਹੋ ਸਕਦਾ ਹੈ ਕਿ ਉਹਨਾਂ ਨੂੰ ਜਾਨ ਨਹੀਂ, ਜਾਨ ਤੋਂ ਵੀ ਕੋਈ ਮਾਰਨ ਦੀ ਕੋਸ਼ਿਸ਼ ਕਰ ਸਕਦਾ, ਕਿਉਂਕਿ ਹੁਣ ਐਮਪੀ ਨੂੰ ਉਹਨਾਂ ਨੂੰ ਪਤਾ ਕੁਝ ਲੋਕ ਸਾਡੇ ਸ਼ਰਾਰਤੀ ਨੇ, ਉਹ ਲੋਕਾਂ ਨੂੰ ਇਹ ਲੱਗਦਾ ਕਿ ਹੁਣ ਅਗਰ ਡਿਬਰੂਗੜ੍ਹ ਜੇਲ੍ਹ 'ਚ ਬੰਦਾ ਇਕੱਲਾ ਹੈ ਜਾਂ ਇਹ ਹੈਗਾ, ਇਹ ਸਿੱਖ ਚਿਹਰਾ ਹੈ, ਤਾਂ ਹੁਣ ਉਹਨਾਂ ਦਿਮਾਗ 'ਚ ਇਹ ਆ ਜਾਏਗਾ ਕਿ ਅਗਰ ਆਪਾਂ ਇਹਨੂੰ ਕੁਝ ਕਰਾਂਗੇ ਤਾਂ ਕਿਤੇ ਨਾ ਕਿਤੇ ਉਹ ਸਿੱਖਾਂ ਤੇ ਹੀ ਸਿੱਧੀ ਗੱਲਬਾਤ ਹੋਏਗੀ।
ਜੀ। ਜੀ। ਹੂੰ। ਵੀ ਆਈ ਪੀ ਸਿਕਿਉਰਿਟੀ ਦੇਣੀ ਪਊ। ਜੀ। ਹੂੰ। ਜੀ। ਜੀ। ਹੂੰ। ਜੀ। ਨੁਕਸਾਨ ਹੋ ਜੀ। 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 ਹੂੰ। ਜੀ।
ਤਾਂ ਹੁਣ ਪੰਜਾਬ ਸਰਕਾਰ ਨੇ ਹੁਣ ਇਹ ਦੇਖਣਾ ਪਏਗਾ ਕਿ ਉਹ ਤੁਹਾਡਾ ਤੁਸੀਂ ਇਹੀ ਉੱਥੇ ਸ਼ਿਫਟ ਕਰਿਆ, ਜਾਂ ਤਾਂ ਉਹਨਾਂ ਨੂੰ ਪੰਜਾਬ 'ਚ ਸ਼ਿਫਟ ਕਰਨਾ ਪਏਗਾ, ਜੇ ਡਿਬਰੂਗੜ੍ਹ ਰੱਖਣਾ ਉਹਨਾਂ ਨੂੰ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਜਾਨੀ ਇੱਕ ਜਾਨ ਦੀ ਰੱਖਿਆ ਹੈ ਐਮਪੀ ਤੌਰ ਤੇ, ਤਾਂ ਉਹਨਾਂ ਨੂੰ ਉਹੀ ਸਰਦਰਦੀ ਜ਼ਿਆਦਾ ਹੈ, ਉਹਨਾਂ ਨੂੰ ਕਿਵੇਂ ਕਰਨੀ ਪਏਗੀ ਜਾਂ ਡਿਬਰੂਗੜ੍ਹ ਦੀ ਪੁਲਿਸ ਕਿਵੇਂ ਉਹਨਾਂ ਦਾ ਸਾਥ ਦਿੰਦੀ ਹੈ, ਉਹਨਾਂ ਨੂੰ ਸਿਕਿਉਰਿਟੀ ਦਿੰਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਜੀ।
ਜੀ। ਜੀ। ਹੂੰ। ਜੀ। ਹੂੰ।
ਤਾਂ ਇਸ ਤੇ ਇੱਕ ਵੱਡੀ ਖਬਰ ਆ ਰਹੀ ਆ, ਸਰਬਜੀਤ ਸਿੰਘ ਰਿਪੀਟ ਸਰਬਜੀਤ ਸਿੰਘ ਖਾਲਸਾ ਜੀ ਨੇ ਜਿਹੜੇ ਰਾਹੁਲ ਗਾਂਧੀ ਨੂੰ ਦੇਖ ਕੇ ਕੀ ਵਿਚਾਰ ਸਾਹਮਣੇ ਆਏ ਨੇਗੇ?
ਦੇਖੋ, ਸਰਬਜੀਤ ਸਿੰਘ ਖਾਲਸਾ ਜੀ ਉਹ ਐਮਪੀ ਨੇ ਜਿਨ੍ਹਾਂ ਦੇ ਮਦਰ ਵੀ ਐਮਪੀ ਰਹਿ ਚੁੱਕੇ ਨੇ ਤੇ ਫਾਦਰ ਵੀ ਐਮਪੀ ਰਹਿ ਚੁੱਕੇ ਨੇ।
ਜੀ। ਹੂੰ। ਜੀ।
ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਅਸੀਂ ਇਹ ਪਹਿਲੀ ਉਹ ਐਮਪੀ ਬਣੇ ਨੇ, ਉਹ ਵੀ ਆਜ਼ਾਦ ਉਮੀਦ ਤੇ ਜਿੱਤੇ ਨੇ ਜੀ, ਫਰੀਦਕੋਟ ਤੋਂ ਜਿੱਤੇ ਨੇ।
ਹੂੰ। ਜੀ।
ਤੇ ਜਦੋਂ ਉਹ ਐਮਪੀ ਬਣਦੇ ਨੇ, ਲੋਕ ਸਭਾ ਜਾਂਦੇ ਨੇ, ਤਾਂ ਤੁਹਾਨੂੰ ਪਤਾ ਉੱਥੇ ਹਰੇਕ ਦੇ ਸਾਹਮਣੇ ਬੈਠਣਾ ਪੈਂਦਾ, ਸਭ ਨੂੰ ਮਿਲਣਾ ਜੁਲਣਾ ਆਉਂਦਾ।
ਜੀ।
ਉਹਦੇ ਵਿੱਚ ਕਾਂਗਰਸ ਦੇ ਬੰਦੇ ਵੀ ਮਿਲਣਗੇ ਉਹਨਾਂ ਨੂੰ ਤੇ ਭਾਰਤੀ ਜਨਤਾ ਪਾਰਟੀ ਦੇ ਵੀ ਕਹਿ ਦਈਏ ਆਪਾਂ ਨਰਿੰਦਰ ਮੋਦੀ ਵੀ ਮਿਲਣਗੇ, ਰਾਹੁਲ ਵੀ ਮਿਲਣਗੇ।
ਹੂੰ। ਜੀ।
ਤਾਂ ਅਗਰ ਰਾਹੁਲ ਨੂੰ ਮਿਲੇ ਤਾਂ ਉਹਨਾਂ ਨੂੰ ਪਤਾ ਹੈ,
ਜੀ।
ਸ਼ਾਇਦ ਮੈਨੂੰ ਲੱਗ ਉਹ ਇਸ ਗੱਲ ਤੋਂ ਕਿ ਉਹਨਾਂ ਨੂੰ ਪਤਾ ਹੋਏਗਾ ਕਿ ਇਹਨਾਂ ਦੇ ਹੀ ਫਾਦਰ ਨੇ ਇੰਦਰਾ ਗਾਂਧੀ ਨੂੰ ਗੋਲੀ ਮਾਰ ਕੇ ਹੱਤਿਆ ਕੀਤੀ ਸੀ।
ਜੀ। ਹੂੰ।
ਤਾਂ ਉਹ ਇਹ ਉਹਨਾਂ ਨੂੰ ਉਹਨਾਂ ਨੂੰ ਇਹ ਕੁਐਸਚਨ ਪਾਇਆ ਗਿਆ ਸੀ ਕਿਸੇ ਮੀਡੀਆ ਦੇ ਰਿਪੋਰਟਰ ਰਾਹੀਂ ਕਿ ਅਗਰ ਤੁਸੀਂ ਰਾਹੁਲ ਗਾਂਧੀ ਨੂੰ ਮਿਲਦੇ ਹੋ ਜਾਂ ਰਾਹੁਲ ਗਾਂਧੀ ਤੁਹਾਨੂੰ ਕਦੇ ਐਸਾ ਫੇਸ ਮਿਲ ਜਾਂਦਾ ਟਾਈਮ, ਦੂਜੇ ਇੱਕ ਦੂਜੇ ਸਾਹਮਣੇ ਬੈਠੋਗੇ ਜਾਂ ਹੱਥ ਮਿਲਾਓਗੇ, ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗੇਗਾ ਕਿ ਉਹਨਾਂ ਦੇ ਮਨ 'ਚ ਕੀ ਖਿਆਲ ਆਏਗਾ ਤੇ ਤੁਹਾਡੇ ਮਨ 'ਚ ਕੀ ਖਿਆਲ ਆਏਗਾ।
ਹੂੰ। ਜੀ। ਹੂੰ।
ਤਾਂ ਉਹਨਾਂ ਨੇ ਇਹੀ ਗੱਲ ਕਹੀ ਸੀ, ਦੇਖੋ ਜੀ ਕਿ ਰਾਹੁਲ ਗਾਂਧੀ ਹੈ ਉਹ ਇੱਕ ਇਨਸਾਨ ਵਧੀਆ ਨੇ, ਕਿ ਠੀਕ ਹੈ ਇੰਦਰਾ ਗਾਂਧੀ ਤੋਂ ਜੋ ਕੁਝ ਹੋਇਆ, ਚੰਗਾ ਹੋਇਆ ਮਾੜਾ ਹੋਇਆ, ਜੋ ਵੀ ਹੋਇਆ ਉਹ ਗਲਤ ਹੋਇਆ, ਉਹ ਉਹਨਾਂ ਦੀ ਇਹ ਸੋਚ ਹੈ।
ਜੀ। ਹੂੰ।
ਪਰ ਸਰਬਜੀਤ ਸਿੰਘ ਖਾਲਸਾ ਦੀ ਕਿ ਨਹੀਂ ਹੋਣਾ ਚਾਹੀਦਾ ਸੀ। ਪਰ ਰਾਹੁਲ ਗਾਂਧੀ ਨੂੰ ਇਹ ਹੈ ਕਿ ਉਹਦਾ ਬਚਪਨ ਸੀਗਾ, ਉਹਨੂੰ ਇੰਨੀ ਨੌਲੇਜ ਨਹੀਂ ਸੀ, ਛੋਟੀ ਉਮਰ ਦੇ ਸੀ।
ਜੀ। ਹੂੰ।
ਦੇਖੋ ਪਹਿਲਾਂ ਦਾਦੀ ਦਾ ਉਹਨਾਂ ਦਾ ਮਤਲਬ ਸਾਇਆ ਚਲੇ ਜਾਣਾ, ਉਸ ਤੋਂ ਬਾਅਦ ਫਿਰ ਫਾਦਰ ਨੇ ਜਿਹੜੇ ਉਹਨਾਂ ਦਾ ਵੀ ਸਿਰ ਤੋਂ ਸਾਇਆ ਉੱਠ ਜਾਣਾ, ਕਿ ਕਿਤੇ ਨਾ ਕਿਤੇ ਇੱਕ ਬੱਚਿਆਂ ਦੇ ਉੱਤੇ ਤੇ ਪਿਓ ਦਾ ਹੋ ਜੇ, ਦਾਦੀ ਦਾ, ਜਿਨ੍ਹਾਂ ਦੇ ਉਹਨਾਂ ਨੇ ਜ਼ਿੰਦਗੀ ਨਿਭਾਉਣੀ ਹੈ, ਸਿੱਖਣੀ ਹੈ, ਰਾਜਨੀਤੀ ਨੂੰ ਵੱਧ ਤਰੀਕੇ ਨਾਲ ਦੇਖਣਾ ਦੀ, ਉਹ ਕਿਤੇ ਨਾ ਕਿਤੇ ਇੱਕ ਪਿਆਰ ਮੁਹੱਬਤ ਉਹਨਾਂ ਦੀ ਤਕਦੀਰ 'ਚ ਨਹੀਂ ਆਇਆ।
ਇੰਦਰਾ ਗਾਂਧੀ ਦਾ ਜੀ। ਹੂੰ। ਜੀ। ਹੂੰ। ਜੀ।
ਤਾਂ ਰਾਹੁਲ ਹੈ ਜਿਹੜੇ ਉਹ ਸਾਨੂੰ ਇੱਕ ਇਨਸਾਨ ਵੀ ਨੇ ਬਹੁਤ ਵਧੀਆ, ਤੇ ਇਸ ਟਾਈਮ ਉਹ ਵਿਰੋਧੀ ਧਿਰ ਦੇ ਨੇਤਾ ਵੀ ਨੇ।
ਹੂੰ। ਹੂੰ।
ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੁਝ ਚੀਜ਼ਾਂ ਨੂੰ ਅਗਰ ਜ਼ਿੰਦਗੀ 'ਚ ਆਪਾਂ ਅੱਗੇ ਵਧਣਾ ਹੈ, ਆਪਾਂ ਦੇਸ਼ ਦੀ ਤਰੱਕੀ ਕਰਨੀ ਹੈ, ਜੋ ਸਾਤੋਂ ਗਲਤੀਆਂ ਹੋਈਆਂ ਨੇ ਤਾਂ ਉਹਨੂੰ ਪਿੱਛੇ ਛੱਡ ਕੇ ਜੋ ਆਉਣ ਵਾਲਾ ਸਮਾਂ ਹੈ ਕਿਉਂ ਨਾ ਆਪਾਂ ਉਸ ਨੂੰ ਸੁਧਾਰਿਆ ਜਾਵੇ, ਤਾਂ ਜੋ ਜਿਹੜਾ ਪੰਜਾਬ ਹੈ ਜਾਂ ਇੰਡੀਆ ਹੈ ਉਹਨੂੰ ਕਿਵੇਂ ਅਸੀਂ ਤਰੱਕੀਆਂ ਤੱਕ ਲੈ ਕੇ ਜਾ ਸਕਦੇ ਹਾਂ।
ਜੀ। ਹੂੰ। ਜੀ। ਹੂੰ। ਤਾਂ ਇੱਥੇ ਜੇ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਕਈ ਥਾਵਾਂ ਤੇ ਹੜ੍ਹ ਵੀ ਆਏ ਨੇ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਵੀਰਪਾਲ, ਗੱਲ ਇਹ ਹੈ ਕਿ ਹੁਣ ਬਰਸਾਤ ਦਾ ਮੌਸਮ ਆ ਰਿਹਾ ਹੈ, ਕਿਤੇ ਨਾ ਕਿਤੇ ਬਰਸਾਤ ਤੇਜ਼ ਵੀ ਹੋ ਰਹੀ ਹੈ ਇਲਾਕਿਆਂ 'ਚ ਤੇ ਕਿਤੇ ਰੁਕ ਰੁਕ ਕੇ ਆ ਰਹੀ ਹੈ।
ਜੀ। ਹੂੰ। ਹੂੰ। ਜੀ।
ਜੇ ਮੈਂ ਹੁਣ ਗੱਲ ਕਰਦਾ ਅਸਾਮ ਦੀ, ਤਾਂ ਅਸਾਮ 'ਚ ਵੀ ਹੜ੍ਹ ਆ ਗਏ।
ਹੂੰ।
ਉੱਥੇ ਇੱਕ ਜਿਹੜੀ ਦਰਿਆ ਹੈ ਬ੍ਰਹਮਪੁੱਤਰ, ਕੋਈ ਦੇਵ ਬਹੁਤ ਵੱਡੀ ਕਹਿੰਦੇ ਨਦੀ ਹੈ, ਉਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਗਿਆ।
ਜੀ। ਹੂੰ। ਜੀ।
ਉੱਥੇ ਵੀ ਕਈ ਏਰੀਏ 'ਚ ਪਾਣੀ ਭਰ ਗਿਆ ਤੇ ਕਈਆਂ ਦੀ ਫਸਲ ਵੀ ਖਰਾਬ ਹੋ ਗਈ, ਕਹਿੰਦੇ ਜਾਨਵਰ ਵੀ ਬਹੁਤ ਜਾਨੀ ਨਾਮੀ ਨੁਕਸਾਨ ਹੋਇਆ।
ਹੂੰ। ਹੂੰ।
ਤੇ ਅਗਰ ਹੁਣ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ 'ਚ ਵੀ ਬਹੁਤ ਜ਼ਿਆਦਾ ਮੀਂਹ ਪੈ ਰਹੇ ਨੇ। ਮੀਂਹ ਆਉਣ ਕਰਕੇ ਕੀ ਆ ਕਿ ਆਪਣੇ ਉਰੇ ਜਿਹੜੇ ਫਸਲ ਜ਼ਿਆਦਾਤਰ ਹਾਲੇ ਫਸਲਾਂ ਜੀਰੀ ਲੱਗ ਰਹੀ ਹੈ, ਇੰਨਾ ਨੁਕਸਾਨ ਨਹੀਂ ਹੋਇਆ।
ਜੀ। ਹੂੰ। ਹੂੰ।
ਪਰ ਅਗਰ ਆਪਾਂ ਸ਼ਹਿਰ ਦੀ ਗੱਲ ਕਰਦੇ ਹਾਂ, ਤੁਸੀਂ ਦੇਖਿਆ ਹੋਣਾ ਕਿ ਸ਼ਹਿਰ ਲੁਧਿਆਣਾ ਦੀ ਗੱਲ ਕਰਦੀ ਹਾਂ ਜਾਂ ਪਟਿਆਲੇ ਦੀ ਗੱਲ ਕਰਦੇ ਹਾਂ, ਇੱਥੇ ਐਂ ਲੱਗਦਾ ਜਿਵੇਂ ਪਾਣੀ ਸਮੁੰਦਰੇ ਬਣ ਗਿਆ ਹੋਵੇ।
ਜੀ। ਹੂੰ।
ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰਾਂ ਦੀ ਅਣਗਹਿਲੀਆਂ ਨੇ, ਉਹਨਾਂ ਨੇ ਜਿਹੜਾ ਸੀਵਰੇਜ ਹੈ ਉਹਦੀ ਸਫਾਈ ਨਹੀਂ ਕਰਾਈ।
ਜੀ। ਹੂੰ।
ਤੇ ਅਗਰ ਆਪਾਂ ਜ਼ਿੰਮੇਵਾਰ ਉਹਨਾਂ ਨੂੰ ਠਹਿਰਾ ਸਕਦੇ ਹਾਂ।
ਜੀ। ਹੂੰ।
ਅਗਰ ਆਪਾਂ ਵਿਲੇਜ ਦੀ ਗੱਲ ਕਰਦੇ ਹਾਂ, ਹੋਰ ਏਰੀਆ ਪੰਜਾਬ ਦੀ ਗੱਲ ਕਰਦੇ ਹਾਂ, ਹਾਲੇ ਇੰਨੀ ਮਾਰ ਨਹੀਂ ਆਈ।
ਹੂੰ।
ਹਾਂ, ਪਰ ਇੱਕ ਗੱਲ ਆ ਕਿ ਜਦੋਂ ਕੋਈ ਮੀਂਹ ਪੈਂਦਾ ਤਾਂ ਕਿਸਾਨ ਵੀਰਾਂ ਦੇ ਜਿਹੜਾ ਗਊਆਂ ਦਾ, ਜਾਨਵਰ ਦਾ ਚਾਰਾ ਹੁੰਦਾ, ਉਹਨੂੰ ਉਗਾਉਣ ਦੇ ਵਿੱਚ, ਵੱਢਣ ਦੇ ਵਿੱਚ ਜਾਂ ਕੋਈ ਰੂਟੀਨ ਦੇ ਕੰਮ ਕਰਨੇ ਹੁੰਦੇ ਨੇ ਖੇਤੀਬਾੜੀ ਦੇ, ਉਹਦੇ ਵਿੱਚ ਬੜੀ ਮੁਸ਼ਕਲ ਆਉਂਦੀ ਹੈ।
ਜੀ। ਜੀ। ਹੂੰ। ਜੀ। ਤਾਂ ਇਹ ਸੀ ਸਾਡੀ ਖਬਰਾਂ ਦੀ ਅੱਜ ਵਿਸ਼ੇਸ਼ ਚਰਚਾ। ਤਾਂ ਇਸੇ ਤਰ੍ਹਾਂ ਵੇਖਦੇ ਰਹੋ aone punjabi tv. ਮੈਨੂੰ ਤੇ ਹੁਣ ਢੀਂ ਸੁਰਿੰਦਰ ਸਿੰਘ ਢੀਂਡਸਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।